ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬਸਪਾ ਪੰਜਾਬ ਦਾ ਗੱਠਜੋੜ ਹੋਣਾ ਲਗਭਗ ਤੈਅ। ਲੱਖੇ ਸਿਧਾਣੇ ਦਾ ਨਾਮ ਕਿਉਂ ਜੁੜ ਰਿਹਾ ਇਸ ਸਮਝੌਤੇ ਦੇ ਵਿੱਚ?
ਇੱਕ ਮੀਟਿੰਗ ਹੋ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ ਬਸਪਾ ਪੰਜਾਬ ਦੀ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲੀਡਰਸ਼ਿਪ ਇਹ ਇਕੱਠੇ ਹੁੰਦੇ ਆ, ਸਿਰ ਜੋੜ ਕੇ ਬਹਿੰਦੇ ਆ। ਕਿ ਏਜੰਡਾ ਤਾਂ ਪਹਿਲਾਂ ਤੋਂ ਹੀ ਤੈਅ ਸੀ ਕਿ ਸਮਝੌਤੇ ਦੇ ਉੱਤੇ ਅਸੀਂ ਗੱਲ ਕਰ ਲਈਏ। ਫਿਰ ਬਸਪਾ ਪਾਰਟੀ ਦੀ ਜਿਹੜੀ ਇੱਥੋਂ ਦੀ ਲੀਡਰਸ਼ਿਪ ਹੈ, ਉਹਨਾਂ ਨੇ, ਕਿਉਂਕਿ ਉਹਨਾਂ ਦੀ ਵੀ ਹਾਈ ਕਮਾਂਡ ਉੱਧਰ ਬੈਠੀ ਹੈ ਯੂਪੀ ਵਾਲੇ ਪਾਸੇ, ਉਹਨਾਂ ਨੇ ਵੀ ਫੋਨ ਲਾ ਲਿਆ ਮਾਇਆਵਤੀ ਜੀ ਨੂੰ। ਉਹਨਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕੋਈ ਇਸ਼ਾਰਾ ਦਿੱਤਾ ਹੋਣਾ, ਹਰੀ ਝੰਡੀ ਦਿੱਤੀ ਹੋਣੀ, ਤਾਂ ਹੀ ਗੱਲਬਾਤ ਕਰਨ ਦੇ ਲਈ ਗਏ ਸੀ। ਹਾਲੇ ਇੱਕ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਚਰਚਾ ਜਿਹੜੀ ਸਾਡੇ ਜਾਣਕਾਰ ਦੱਸਦੇ ਨੇ, ਭਰੋਸੇਯੋਗ ਸੂਤਰ ਦੱਸਦੇ ਨੇ ਕਿ ਹਾਲੇ ਤੱਕ ਸੀਟਾਂ ਦੇ ਉੱਤੇ ਕੋਈ ਬਹੁਤੀ ਗੱਲਬਾਤ ਫਾਈਨਲ ਵਾਲੇ ਪਾਸੇ ਨਹੀਂ ਵਧੀ। ਪਹਿਲਾਂ ਹਾਲੇ ਪੇਚ ਫਸਿਆ ਹੋਇਆ ਹੈ ਕਿ ਅਸੀਂ ਵੱਖ-ਵੱਖ ਵਿਚਾਰਧਾਰਾ ਨਾਲ ਜਿਹੜੇ ਸੰਬੰਧ ਵੀ ਰੱਖਦੇ ਹਾਂ, ਅਸੀਂ ਏਜੰਡਾ ਕੀ ਰੱਖਣਾ ਇਹਨਾਂ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ 2024 ਦੇ ਵਿੱਚ। ਇਕਲੌਤੇ MP ਨੇ ਸਿਮਰਨਜੀਤ ਸਿੰਘ ਮਾਨ ਸੰਗਰੂਰ ਜ਼ਿਮਣੀ ਚੋਣ, ਔਰ ਸਰਕਾਰ ਨੂੰ ਹਰਾਇਆ ਸੀ ਉਹਨਾਂ ਨੇ, ਲੋਕਾਂ ਨੇ ਸੰਗਰੂਰ ਦਿਆਂ ਨੇ ਉਹਨਾਂ ਨੂੰ ਸਮਰਥਨ ਦਿੱਤਾ, ਨਾ ਕਿ ਸਰਕਾਰ ਨੂੰ, ਨਾ ਕਿ ਕਾਂਗਰਸ ਨੂੰ, ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ, ਨਾ ਕਿ ਭਾਜਪਾ ਨੂੰ। ਸੀਟਾਂ ਦੇ ਉੱਤੇ ਜਿਹੜੀ ਆ ਵੰਡ ਨੂੰ ਲੈ ਕੇ ਜਦੋਂ ਗੱਲਬਾਤ ਚੱਲਦੀ ਹੈ ਤਾਂ ਫਿਰ ਜਿਵੇਂ ਤੁਸੀਂ ਕਿਹਾ ਕਿ ਲੱਖਾ ਸਿਧਾਣਾ ਦਾ ਨਾਂ ਕਿਵੇਂ, ਲੱਖਾ ਸਿਧਾਣਾ ਨੇ ਚੋਣ ਪ੍ਰਚਾਰ ਸੰਗਰੂਰ ਜ਼ਿਮਣੀ ਚੋਣ ਦੇ ਵੇਲੇ ਵੀ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਕੀਤਾ। ਤੇ ਇਸ ਕਰਕੇ ਅੰਮ੍ਰਿਤਸਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਉਹਨਾਂ ਨੇ ਤਾਂ ਕਲੀਅਰ ਹੈ ਕਿ ਜੇ ਸਮਝੌਤਾ ਹੁੰਦਾ ਜਾਂ ਨਹੀਂ ਹੁੰਦਾ, ਉਹ ਲੱਖਾ ਸਿਧਾਣਾ ਨੂੰ ਬਠਿੰਡੇ ਦੇ ਵਿੱਚ ਸਮਰਥਨ ਦੇਣ ਜਾ ਰਹੇ ਹੈ। ਉਹਨਾਂ ਨੇ ਲਗਭਗ ਮਨ ਬਣਾ ਲਿਆ। ਪਰ ਬਸਪਾ ਨੇ ਇਸ ਤੇ ਆਪਣੀ ਹਾਈ ਕਮਾਂਡ ਨਾਲ ਵੀ ਤੇ ਆਪਣੀ ਆਪਸ ਚ ਲੀਡਰਸ਼ਿਪ ਨਾਲ ਵੀ ਗੱਲਬਾਤ ਹਾਲੇ ਕਰਨੀ ਹੈ ਕਿ ਅਸੀਂ ਲੱਖਾ ਸਿਧਾਣਾ ਨੂੰ ਸਮਰਥਨ ਦੇਣਾ ਕਿ ਨਹੀਂ ਦੇਣਾ 13 ਸੀਟਾਂ ਤੇ।
ਬਸਪਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵਿਚਾਰਧਾਰਾ ਦੇ ਵਿੱਚ ਵੀ ਜ਼ਮੀਨ ਆਸਮਾਨ ਦਾ ਫਰਕ ਹੈਗਾ, ਫਿਰ ਲੱਖਾ ਸਿਧਾਣਾ ਕਿਉਂ ਨਹੀਂ ਫਿੱਟ ਹੋ ਰਹੇ?
ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਕੋਈ ਇਤਰਾਜ਼ ਨਹੀਂ, ਸ਼ਾਇਦ ਇਹ ਸਮਝੌਤਾ ਸਿਰੇ ਚੜ੍ਹਦਾ ਨਹੀਂ ਚੜ੍ਹਦਾ, ਫਿਰ ਵੀ ਲੱਖਾ ਸਿਧਾਣਾ ਨੂੰ ਸਮਰਥਨ ਦੇਣ ਦੀ ਗੱਲ ਆ ਜਿਹੜੀ ਉਹ ਸਾਹਮਣੇ ਆ ਗਈ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵੱਲੋਂ ਅੰਦਰ ਖਾਤੇ। ਪਰ ਪਾਰਟੀ 'ਚ ਮੰਥਨ ਹੋਇਆ ਕਿ ਅਸੀਂ ਲੱਖਾ ਸਿਧਾਣਾ ਵਰਗਾ ਬੰਦਾ ਜਿਹੜਾ ਸਾਡੇ ਸਮਰਥਨ ਦਿੰਦਾ ਹੈ ਔਰ ਜਦੋਂ ਲੋਕ ਮੁੱਦੇ ਜਿਹੜੇ ਉੱਭਰਦੇ ਆ ਉਹਨਾਂ ਨੂੰ ਚੁੱਕਣ ਦੇ ਵਿੱਚ ਲੱਖਾ ਸਿਧਾਣਾ ਨੇ ਕੋਈ ਪਲੇਟਫਾਰਮ ਨਹੀਂ ਛੱਡਿਆ, ਚਾਹੇ ਕਿਸਾਨੀ ਅੰਦੋਲਨ ਹੋਵੇ। ਹਾਲਾਂਕਿ ਸਿਆਸੀ ਬੰਦਿਆਂ ਦਾ ਬੋਲਣਾ ਉੱਥੇ ਬੰਦ ਹੈ ਸਟੇਜਾਂ ਤੋਂ, ਕਿਉਂਕਿ ਜਿਹੜਾ ਮੋਰਚਾ ਲੱਗਿਆ ਉਹ ਵੀ ਕਹਿੰਦੇ ਆ ਆਪਣੇ ਆਪ ਨੂੰ ਨਾਨ ਪੋਲੀਟੀਕਲ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਦੇ ਉੱਤੇ ਅੰਮ੍ਰਿਤਸਰ ਨੂੰ ਕੋਈ ਇਤਰਾਜ਼ ਨਹੀਂ ਲੱਖੇ ਸਿਧਾਣੇ ਦੀ ਸਮਰਥਨ ਨੂੰ ਦੇਣ ਲੱਗੇ। ਬਸਪਾ ਨੇ ਹਾਲੇ ਇਸ ਦੇ ਉੱਤੇ ਵਿਚਾਰ ਸੋਚ ਕਰਕੇ ਆਪਣੀ ਪਾਰਟੀ ਦੀ ਲੀਡਰਸ਼ਿਪ ਨਾਲ, ਹਾਈ ਕਮਾਂਡ ਨਾਲ ਗੱਲਬਾਤ ਕਰਨੀ ਹੈ ਕਿ ਅਸੀਂ ਉਹ ਸੀਟ ਦੀ ਵੰਡ ਕਰਨੀ ਹੈ ਕਿ ਨਹੀਂ ਕਰਨੀ, ਜਾਂ 7-6 ਨਾਲ ਸਮਝੌਤਾ ਕਰ ਲਈਏ ਜਾਂ 6-7 ਨਾਲ ਸਮਝੌਤਾ ਕਰ ਲਈਏ। ਇਸ ਕਰਕੇ ਉਹੀ ਹੈ ਨਾ ਕਿ ਪਹਿਲੀ ਮੀਟਿੰਗ 'ਚ ਸਾਰਾ ਕੁਝ ਤੈਅ ਨਹੀਂ ਨਾ ਹੋ ਜਾਂਦਾ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬਸਪਾ ਪੰਜਾਬ ਦਾ ਗੱਠਜੋੜ ਹੋਣਾ ਲਗਭਗ ਤੈਅ। ਲੱਖੇ ਸਿਧਾਣੇ ਦਾ ਨਾਮ ਕਿਉਂ ਜੁੜ ਰਿਹਾ ਹੈ ਇਸ ਸਮਝੌਤੇ ਦੇ ਵਿੱਚ? ਚਰਚਾ ਕਰਾਂਗੇ ਕਿ ਉਹ ਕਿੰਨੀ ਸੀਟਾਂ ਤੇ ਲੜੇਗਾ। ਨਾਲ ਹੀ ਗੱਲ ਕਰਾਂਗੇ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਮੁੱਖ ਮੰਤਰੀ bhagwant mann ਨੂੰ ਗੱਬਰ ਸਿੰਘ ਕਿਉਂ ਕਹਿ ਦਿੱਤਾ। ਦੋਨੋਂ ਵਿਸ਼ਾ ਤੇ ਮੇਰੇ ਨਾਲ ਜੁੜੇ ਨੇ ਮੇਰੇ ਪੱਤਰਕਾਰ ਸਾਥੀ ਸੰਦੀਪ ਲਾਧੂਕਾ। ਸੰਦੀਪ, ਜਿਹੜਾ ਗੱਠਜੋੜ ਦੀ ਗੱਲ ਚੱਲ ਰਹੀ ਹੈਗੀ ਹੈ ਬਸਪਾ ਤੇ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਪੰਜਾਬ, ਇਹਦੇ ਵਿੱਚ ਸੱਚਾਈ ਕਿੰਨੀ ਹੈ ਤੇ ਕਿੰਨੀ ਕਿੰਨੀ ਸੀਟਾਂ ਤੇ ਵੰਡ ਹੋਣ ਦੇ ਜਿਹੜੇ ਇਹਨਾਂ ਦੀ ਸਮਝੌਤਾ ਹੈ, ਜਿਹੜੀ ਮੀਟਿੰਗ ਚੱਲ ਰਹੀ ਹੈ, ਨਿਕਲੇਗਾ ਕੀ ਇਹਦੇ ਵਿੱਚੋਂ?
ਸਭ ਤੋਂ ਪਹਿਲੀ ਗੱਲ ਇਹ ਹੈ ਕਿ ਲੋਕ ਸਭਾ ਚੋਣਾਂ 2024 ਦੀਆਂ ਇਸ ਵਾਰ ਪੰਜਾਬ ਦੀਆਂ, ਖਾਸ ਕਰਕੇ ਪੂਰੇ ਭਾਰਤ ਵਿੱਚ ਕੀ ਬਣਨਾ ਹੈ ਤੇ ਉਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਪੰਜਾਬ ਦੇ ਲੋਕਾਂ ਨੂੰ ਪੰਜਾਬ 'ਚ ਦਿਲਚਸਪੀ ਹੈ ਕਿ ਜਿਹੜੇ ਸਮਝੌਤਿਆਂ ਵਾਲੀ ਸਿਆਸਤ ਜਾਂ ਸਮਝੌਤੇ ਕਰਕੇ ਜਿਹੜੀ ਚੋਣ ਇਹ ਲੜੀ ਜਾਣੀ ਹੈ, ਕਿਉਂਕਿ ਸਮਝੌਤਾ ਇੱਕ ਨਹੀਂ, ਛੇਆਂ ਪਾਰਟੀਆਂ ਦੀ ਅਸੀਂ ਗੱਲ ਕਰਦੇ ਹਾਂ। ਪਹਿਲਾਂ ਸਮਝੌਤੇ ਦੀ ਚਰਚਾ ਕਾਫੀ ਦਿਨ ਚੱਲਦੀ ਰਹੀ ਝਾੜੂ ਪਾਰਟੀ ਦੀ, aam aadmi party ਦੀ, ਕਾਂਗਰਸ ਦੇ ਨਾਲ। ਅਖੀਰ ਚ ਆਉਂਦੇ ਆਉਂਦੇ ਗੱਲ ਨਹੀਂ ਬਣੀ, ਕਈ ਸੂਬਿਆਂ 'ਚ ਬਣੀ। ਫਿਰ ਗੱਲ ਆ ਗਈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਗੱਠਜੋੜ ਹੈ ਹੋਣਾ ਕਿ ਨਹੀਂ ਹੋਣਾ। ਹਾਲੇ ਤੱਕ ਗੱਲ ਬਣੀ ਹੋਈ ਹੈ। ਸੁਨੀਲ ਜਾਖੜ ਨੇ, ਸੁਖਬੀਰ ਸਿੰਘ ਬਾਦਲ ਨੇ, ਇੱਥੋਂ ਦੇ ਪਾਰਟੀ ਪ੍ਰਧਾਨਾਂ ਨੇ ਕੀ ਕਿਹਾ ਵੀ ਦੱਸਾਂਗੇ। ਉਹ ਕਿਤੇ ਨਾ ਕਿਤੇ ਹਾਲੇ ਗੱਲ ਫਾਈਨਲ ਨਹੀਂ ਹੋਈ ਕਿ ਗੱਠਜੋੜ ਹੋਣਾ ਹੈ। ਹੁਣ ਇੱਕ ਤੀਜਾ ਜਿਹੜਾ ਸਮਝੌਤਾ ਜਿਹੜਾ ਕਿ ਪਹਿਲੀ ਪੌੜੀ ਚੜ੍ਹ ਗਿਆ, ਪਹਿਲੀ ਪੌੜੀ ਇਸ ਕਰਕੇ ਕਹਿ ਰਹੇ ਹਾਂ ਕਿ ਇੱਕ ਮੀਟਿੰਗ ਹੋ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ ਬਸਪਾ ਪੰਜਾਬ ਦੀ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲੀਡਰਸ਼ਿਪ ਇਹ ਇਕੱਠੇ ਹੁੰਦੇ ਆ, ਸਿਰ ਜੋੜ ਕੇ ਬਹਿੰਦੇ ਆ। ਤੇ ਇਹ ਇਕੱਠੇ ਹੋਏ ਜਦੋਂ ਮੀਟਿੰਗ ਦੇ ਵਿੱਚ, ਤੇ ਉੱਥੇ ਕਿਉਂਕਿ ਇਕੱਠਾ ਤਾਂ ਉਦੋਂ ਹੀ ਹੁੰਦਾ ਜਦੋਂ ਆਪਾਂ ਵੀ ਕੋਈ ਗੱਲ ਕਰਨੀ ਹੋਵੇ ਜਾਂ ਕਿਸੇ ਹੋਰ ਦੇ ਨਾਲ ਕਿਸੇ ਨਾਲ ਇੰਟਰਵਿਊ ਵੀ ਕਰਨਾ ਹੋਵੇ, ਜਦੋਂ ਅਗਲਾ ਸਹਿਮਤ ਹੁੰਦਾ ਹੈ ਤੇ ਆਪਾਂ ਨੂੰ ਬੁਲਾਉਂਦਾ ਹੈ ਜਾਂ ਆਪਾਂ ਉਹਨਾਂ ਨੂੰ ਕਹੀਏ ਅਸੀਂ ਇੰਟਰਵਿਊ ਕਰਨਾ ਹੈ, ਤਾਂ ਹੀ ਅਸੀਂ ਇੱਕ ਜਗ੍ਹਾ ਤੇ ਇਕੱਠੇ ਹੁੰਦੇ ਹਾਂ। ਇਸ ਦਾ ਮਤਲਬ ਕਿ ਏਜੰਡਾ ਤਾਂ ਪਹਿਲਾਂ ਤੋਂ ਹੀ ਤੈਅ ਸੀ ਕਿ ਸਮਝੌਤੇ ਦੇ ਉੱਤੇ ਅਸੀਂ ਗੱਲ ਕਰ ਲਈਏ। ਫਿਰ ਬਸਪਾ ਪਾਰਟੀ ਦੀ ਜਿਹੜੀ ਇੱਥੋਂ ਦੀ ਲੀਡਰਸ਼ਿਪ ਹੈ, ਉਹਨਾਂ ਨੇ, ਕਿਉਂਕਿ ਉਹਨਾਂ ਦੀ ਵੀ ਹਾਈ ਕਮਾਂਡ ਉੱਧਰ ਬੈਠੀ ਹੈ ਯੂਪੀ ਵਾਲੇ ਪਾਸੇ, ਉਹਨਾਂ ਨੇ ਵੀ ਫੋਨ ਲਾ ਲਿਆ ਮਾਇਆਵਤੀ ਜੀ ਨੂੰ। ਉਹਨਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕੋਈ ਇਸ਼ਾਰਾ ਦਿੱਤਾ ਹੋਣਾ, ਹਰੀ ਝੰਡੀ ਦਿੱਤੀ ਹੋਣੀ, ਤਾਂ ਹੀ ਗੱਲਬਾਤ ਕਰਨ ਦੇ ਲਈ ਗਏ ਸੀ। ਤਾਂ ਉਹ ਗੱਲਬਾਤ ਕਰਨ ਜਦੋਂ ਜਾਂਦੇ ਆ, ਉੱਥੇ ਮੀਟਿੰਗ ਹੋ ਜਾਂਦੀ ਹੈ। ਹਾਲੇ ਇੱਕ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਚਰਚਾ ਕੀ ਹੁੰਦੀ ਹੈ? ਉਸ ਮੀਟਿੰਗ ਦੇ ਵਿੱਚ ਚਰਚਾ ਜਿਹੜੀ ਸਾਡੇ ਜਾਣਕਾਰ ਦੱਸਦੇ ਨੇ, ਭਰੋਸੇਯੋਗ ਸੂਤਰ ਦੱਸਦੇ ਨੇ ਕਿ ਹਾਲੇ ਤੱਕ ਸੀਟਾਂ ਦੇ ਉੱਤੇ ਕੋਈ ਬਹੁਤੀ ਗੱਲਬਾਤ ਫਾਈਨਲ ਵਾਲੇ ਪਾਸੇ ਨਹੀਂ ਵਧੀ। ਪਹਿਲਾਂ ਹਾਲੇ ਪੇਚ ਫਸਿਆ ਹੋਇਆ ਹੈ ਕਿ ਅਸੀਂ ਵੱਖ-ਵੱਖ ਵਿਚਾਰਧਾਰਾ ਨਾਲ ਜਿਹੜੇ ਸੰਬੰਧ ਵੀ ਰੱਖਦੇ ਹਾਂ, ਅਸੀਂ ਏਜੰਡਾ ਕੀ ਰੱਖਣਾ ਇਹਨਾਂ ਚੋਣਾਂ ਦੇ ਵਿੱਚ, ਵਿਧਾਨ ਸਭਾ ਲੋਕ ਸਭਾ ਚੋਣਾਂ 2024 ਦੇ ਵਿੱਚ, ਕਿਉਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ, ਇਕਲੌਤੇ MP ਨੇ ਸਿਮਰਨਜੀਤ ਸਿੰਘ ਮਾਨ ਸੰਗਰੂਰ ਜ਼ਿਮਨੀ ਚੋਣ, ਔਰ ਸਰਕਾਰ ਨੂੰ ਹਰਾਇਆ ਸੀ ਉਹਨਾਂ ਨੇ। ਲੋਕਾਂ ਨੇ ਸੰਗਰੂਰ ਦਿਆਂ ਨੇ ਉਹਨਾਂ ਨੂੰ ਸਮਰਥਨ ਦਿੱਤਾ, ਨਾ ਕਿ ਸਰਕਾਰ ਨੂੰ, ਨਾ ਕਿ ਕਾਂਗਰਸ ਨੂੰ, ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ, ਨਾ ਕਿ ਭਾਜਪਾ ਨੂੰ। ਉਦੋਂ ਤਾਂ ਉਹਨਾਂ ਨੂੰ ਫਤਵਾ ਉਹਨਾਂ ਦੇ ਹੱਕ ਵਿੱਚ ਪਾਤਾ। ਇਸ ਵਾਰੀ ਵੀ ਪੂਰੀ ਤਿਆਰੀ ਕਰੀ ਬੈਠੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਿ ਹੁਣ ਸਾਡਾ ਸਮਝੌਤਾ ਹੋ ਜਾਵੇ। ਹੁਣ ਬਸਪਾ ਨਾਲ ਕਿਉਂ ਹੈ? ਬਸਪਾ ਦਾ ਤਾਜ਼ਾ ਤਾਜ਼ਾ ਨਾਤਾ ਟੁੱਟਿਆ ਸ਼੍ਰੋਮਣੀ ਅਕਾਲੀ ਦਲ ਨਾਲੋਂ। ਹਾਲਾਂਕਿ ਉਹਨਾਂ ਨੇ 2022 ਦੀ ਚੋਣ ਇਕੱਠਿਆਂ ਨੇ ਲੜੀ, ਤੇ ਜਦੋਂ ਇਕੱਠਿਆਂ ਨੇ ਚੋਣ ਲੜੀ ਤੇ ਉਸ ਦੇ ਵਿੱਚ ਇਕਲੌਤੇ MLA ਚੁਣ ਕੇ ਆਏ ਬਸਪਾ ਦੇ ਡਾਕਟਰ ਨਛੱਤਰਪਾਲ, ਜਿਹੜੇ ਵਿਧਾਨ ਸਭਾ ਦੇ ਵਿੱਚ ਮੁੱਦੇ ਵੀ ਚੱਕਦੇ ਆ ਲੋਕਾਂ ਦੇ, ਉਹ ਵੀ ਆਉਂਦੇ ਆ ਉੱਥੇ। ਪਰ ਜਿੱਥੋਂ ਤੱਕ ਰਹੀ ਗੱਲ ਸਮਝੌਤੇ ਦੀ, ਜਿਹੜੀ ਉੱਥੇ ਡਿਸਕਸ਼ਨ ਹੋਈ, ਸੀਟਾਂ ਦੇ ਉੱਤੇ ਜਿਹੜੀ ਆ ਵੰਡ ਨੂੰ ਲੈ ਕੇ ਜਦੋਂ ਗੱਲਬਾਤ ਚੱਲਦੀ ਹੈ, ਤਾਂ ਫਿਰ ਜਿਵੇਂ ਤੁਸੀਂ ਕਿਹਾ ਕਿ ਲੱਖਾ ਸਿਧਾਣਾ ਦਾ ਨਾਂ ਕਿਵੇਂ, ਪਹਿਲਾਂ ਤੇ ਹਾਲੇ ਇੱਥੇ ਗੱਲ ਚੱਲ ਰਹੀ ਹੈ ਕਿ ਸਾਡਾ ਸਮਝੌਤਾ ਹੋਵੇ, ਕਿਹੜੀਆਂ ਸ਼ਰਤਾਂ ਤੇ ਹੋਵੇ, ਕਿਹੜੇ ਏਜੰਡੇ ਤੇ ਅਸੀਂ ਚੋਣ ਲੜੀਏ ਜੇ ਹੁੰਦਾ। ਫਿਰ ਹਾਈ ਕਮਾਂਡ ਬਸਪਾ ਨੇ ਜਦੋਂ ਮੀਟਿੰਗ ਹੋ ਜਾਂਦੀ ਹੈ ਤੇ ਬਸਪਾ ਨੂੰ ਇੱਥੋਂ ਦੀ ਲੀਡਰਸ਼ਿਪ ਨੂੰ, ਜਸਵੀਰ ਸਿੰਘ ਗੜੀ ਹੋਰੀ ਜਾਂ ਹੋਰ ਜਿਹੜੇ ਲੀਡਰ ਨੇ, ਉਹਨਾਂ ਨੂੰ ਇੱਕ ਇਸ਼ਾਰਾ ਕੀਤਾ ਕਿ ਇਹਦੀ ਹਾਲੇ ਭਾਫ ਬਾਹਰ ਨਾ ਨਿਕਲਣ ਦਿਓ, ਕਿਤੇ ਬਾਹਰ ਨਿਕਲ ਜੇ ਤੇ ਹੋਰ ਪਾਰਟੀਆਂ ਆਪਣੀ ਦਿਲਚਸਪੀ ਦੀ ਖਾਤਰ ਜਾਂ ਆਪਣਾ ਵੋਟ ਬੈਂਕ ਉਹਨਾਂ ਦਾ ਟੁੱਟੇ ਨਾ ਕਿਸੇ ਤਰ੍ਹਾਂ ਦਾ, ਕੋਈ ਹੋਰ ਵਿਉਂਤਬੰਦੀ ਨਾ ਘੜ ਦੇਣ, ਸਾਡੇ ਸਮਝੌਤੇ ਦੇ ਵਿੱਚ ਅੜਿੱਕਾ ਨਾ ਬਣ ਜਾਣ, ਤਾਂ ਬਾਹਰ ਨਹੀਂ ਜਾਣੀਆਂ ਚਾਹੀਦੀਆਂ ਗੱਲਾਂ। ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਉਹਨਾਂ ਨੂੰ ਕਿਸੇ ਨੂੰ ਕੋਈ ਉਹਨਾਂ ਦੀ ਕੋਈ ਹਾਈ ਕਮਾਂਡ ਬਾਹਰ ਨਹੀਂ ਬੈਠੀ, ਉਹ ਸਿਮਰਨਜੀਤ ਸਿੰਘ ਮਾਨ ਨੇ ਫੈਸਲਾ ਕਰਨਾ ਜਾਂ ਉਹਨਾਂ ਦੇ ਦੋਹਤੇ ਗੋਬਿੰਦ ਸਿੰਘ ਸੰਧੂ ਹੈ ਜਿਹੜੇ ਸਿਮਰਨਜੀਤ ਸਿੰਘ ਮਾਨ ਤੋਂ ਮੰਨੇ ਜਾਂਦੇ ਆ ਕਿ ਚਾਹੇ ਉਮਰ ਦੇ ਵਿੱਚ ਸੀਨੀਅਰ ਨਾ ਹੋਣ, ਪਰ ਉਹਨਾਂ ਦੀ ਜਿਹੜੀ ਗੱਲਬਾਤ ਹੈ ਉਸ ਪਾਰਟੀ ਦੇ ਅੰਦਰ ਕਹਿੰਦੇ ਕਿ ਉਹਨਾਂ ਦੀ ਮੰਨੀ ਜਾਂਦੀ ਹੈ, ਤਾਂ ਉਹ ਤੈਅ ਕਰਨਗੇ, ਕਿਉਂਕਿ ਉਹਨਾਂ ਨੇ ਬਾਹਰੋਂ ਤਾਂ ਕਿਸੇ ਨੂੰ ਪੁੱਛਣਾ ਨਹੀਂ, ਤੇ ਇਸ ਕਰਕੇ ਉਹਨਾਂ ਨੇ ਖੁਦ ਤੈਅ ਕਰਨਾ ਹੈ। ਤਾਂ ਉਹ ਨਾਲ ਲੱਖਾ ਸਿਧਾਣਾ, ਕਿਉਂਕਿ ਲੱਖਾ ਸਿਧਾਣਾ ਨੇ ਚਾਹੇ ਉਹ ਅਮਰਗੜ੍ਹ ਦੀ ਚੋਣ ਹੋਵੇ ਵਿਧਾਨ ਸਭਾ ਦੀ, ਹਾਲਾਂਕਿ ਉਹ ਕਿਸਾਨਾਂ ਦੀ ਪਾਰਟੀ ਸੰਯੁਕਤ ਸਮਾਜ ਮੋਰਚੇ ਦੇ ਵੱਲੋਂ ਉਹਨਾਂ ਨੂੰ ਸਮਰਥਨ ਸੀ ਲੱਖਾ ਸਿਧਾਣਾ ਨੂੰ ਜਦੋਂ ਚੋਣ ਲੜੀ, ਤਾਂ ਉਹ ਆਪਣਾ ਚੋਣ ਪ੍ਰਚਾਰ ਕਰਦੇ ਨੇ। ਉਦੋਂ ਲੱਖਾ ਸਿਧਾਣਾ ਨੇ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਲੱਖਾ ਸਿਧਾਣਾ ਨੇ ਚੋਣ ਪ੍ਰਚਾਰ ਸੰਗਰੂਰ ਜ਼ਿਮਨੀ ਚੋਣ ਦੇ ਵੇਲੇ ਵੀ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਕੀਤਾ। ਤੇ ਇਸ ਕਰਕੇ ਅੰਮ੍ਰਿਤਸਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਉਹਨਾਂ ਨੇ ਤਾਂ ਕਲੀਅਰ ਹੈ ਕਿ ਜੇ ਸਮਝੌਤਾ ਹੁੰਦਾ ਜਾਂ ਨਹੀਂ ਹੁੰਦਾ, ਉਹ ਲੱਖਾ ਸਿਧਾਣਾ ਨੂੰ ਬਠਿੰਡੇ ਦੇ ਵਿੱਚ ਸਮਰਥਨ ਦੇਣ ਜਾ ਰਹੇ ਹੈ। ਉਹਨਾਂ ਨੇ ਲਗਭਗ ਮਨ ਬਣਾ ਲਿਆ। ਪਰ ਬਸਪਾ ਨੇ ਇਸ ਤੇ ਆਪਣੀ ਹਾਈ ਕਮਾਂਡ ਨਾਲ ਵੀ ਤੇ ਆਪਣੀ ਆਪਸ ਚ ਲੀਡਰਸ਼ਿਪ ਨਾਲ ਵੀ ਗੱਲਬਾਤ ਹਾਲੇ ਕਰਨੀ ਹੈ ਕਿ ਅਸੀਂ ਲੱਖਾ ਸਿਧਾਣਾ ਨੂੰ ਸਮਰਥਨ ਦੇਣਾ ਕਿ ਨਹੀਂ ਦੇਣਾ 13 ਸੀਟਾਂ ਤੇ, ਕਿਉਂਕਿ ਵੋਟ ਬੈਂਕ ਦੀ ਜੇਕਰ ਗੱਲ ਕੀਤੀ ਜਾਵੇ, ਬਸਪਾ ਦਾ ਵੀ ਉਹਨਾਂ ਕੋਲ ਆਧਾਰ ਹੈ ਪੰਜਾਬ ਦੇ ਅੰਦਰ ਜਿੰਨਾ ਕੁ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੰਨਿਆ ਜਾਂਦਾ, ਪਿਛਲੇ ਵੋਟ ਬੈਂਕ ਦੇ ਜਿਹੜੇ ਨਤੀਜੇ ਕੱਢ ਲਈਏ ਉਸ ਹਿਸਾਬ ਦੇ ਨਾਲ। ਇਸ ਕਰਕੇ ਸੀਟਾਂ ਦੀ ਜੇਕਰ 50-50 ਵੰਡ ਹੁੰਦੀ ਹੈ, ਅਗਲੀ ਮੀਟਿੰਗ ਹਾਲੇ ਹੋਣੀਆਂ, ਬਹੁਤ ਮੀਟਿੰਗਾਂ ਹੋ ਸਕਦੀਆਂ, ਕਿਉਂਕਿ ਸਮਝੌਤਾ ਜਦੋਂ ਹੋਣਾ ਹੁੰਦਾ ਜਾਂ ਟੁੱਟਣਾ ਹੁੰਦਾ, ਟੁੱਟਦੀ ਤਾਂ ਤੜਕ ਕਰਕੇ ਹੈ, ਪਰ ਜਦੋਂ ਬਣਦੀ ਹੈ ਉਹਨੂੰ ਟਾਈਮ ਲੱਗਦਾ, ਉਹਨੂੰ ਹੌਲੀ ਹੌਲੀ ਪੜਾਅ ਦਰ ਪੜਾਅ ਮੀਟਿੰਗਾਂ ਹੋਣੀਆਂ। ਪਰ ਹੁਣ ਜੇਕਰ 50-50 ਸੀਟਾਂ ਵੰਡਦੇ, ਇਸ ਦਾ ਮਤਲਬ ਸਾਫ਼ ਹੈ ਕਿ 13 ਸੀਟਾਂ 'ਚ 6 ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਿੱਸੇ 'ਚ, 6 ਬਸਪਾ ਦੇ ਹਿੱਸੇ ਜੇਕਰ ਆਉਂਦੀਆਂ, ਤਾਂ ਫਿਰ ਬਚੀ 13ਵੀਂ ਸੀਟ, ਉਹ ਫਿਰ ਬਠਿੰਡੇ ਵਾਲੀ ਹੋ ਸਕਦੀ ਹੈ, ਜਿੱਥੋਂ ਲੱਖਾ ਸਿਧਾਣਾ ਨੇ ਪਹਿਲਾਂ ਹੀ ਤਿਆਰੀ ਕੀਤੀ ਹੋਈ ਹੈ। ਹਾਲਾਂਕਿ ਅਸੀਂ ਜਸਵੀਰ ਸਿੰਘ ਗੜੀ ਹੋਰਾਂ ਨਾਲ ਗੱਲਬਾਤ ਕਰਨ ਦੀ ਫੋਨ ਤੇ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕਾਲ ਅਟੈਂਡ ਨਹੀਂ ਕੀਤੀ। ਤਾਂ ਫਿਰ ਅਸੀਂ ਗੋਬਿੰਦ ਸਿੰਘ ਸੰਧੂ ਦੇ ਨਾਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੁਮਾਇੰਦਗੀ ਕਰਦੇ ਆ, ਉਹਨਾਂ ਨਾਲ, ਕਿਉਂਕਿ ਉਹ ਵੀ ਮੀਟਿੰਗ ਦੇ ਵਿੱਚ ਹਾਜ਼ਰ ਸੀ ਜਿਹੜੀ ਪਹਿਲੀ ਮੀਟਿੰਗ ਹੋਈ ਹੈ। ਉਹਨਾਂ ਨੇ ਸਾਨੂੰ ਜਿਹੜੀ ਗੱਲ ਕਹੀ ਹੈ, ਮੀਟਿੰਗ ਤੋਂ ਉਹਨਾਂ ਨੇ ਇਨਕਾਰ ਨਹੀਂ ਕੀਤਾ ਸਾਡੇ ਨਾਲ ਜਿਹੜੀ ਗੱਲ ਕਹੀ ਹੈ। ਉਹਨਾਂ ਨੇ ਸੀਟਾਂ ਵਾਲੀ ਵੰਡ ਤੋਂ ਇਨਕਾਰ ਕੀਤਾ ਕਿ ਜਿਹੜੀਆਂ ਸੀਟਾਂ ਨੇ ਨਾ, ਉਹਦੇ ਤੇ ਸਾਡੀ ਹਾਲੇ ਗੱਲਬਾਤ ਨਹੀਂ ਹੋਈ ਤੇ ਅਸੀਂ ਬਹੁਤਾ ਕੁਝ ਇਸ ਦੇ ਉੱਤੇ ਹਾਲੇ ਤੁਹਾਨੂੰ ਦੱਸ ਨਹੀਂ ਸਕਦੇ। ਸਾਡੀ ਪਾਰਟੀ ਦਾ ਫੈਸਲਾ ਹੈ, ਅੰਦਰ ਦੀ ਗੱਲ ਹੈ, ਅਸੀਂ ਬਹੁਤੀਆਂ ਗੱਲਾਂ ਤੁਹਾਡੇ ਨਾਲ ਨਹੀਂ ਸਾਂਝੀਆਂ ਕਰਨੀਆਂ ਤੇ ਉਹ ਮੀਟਿੰਗ ਦੇ ਵਿੱਚ ਬਿਜ਼ੀ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਲਦੀ ਜਿਹੜਾ ਕੁਝ ਪੁੱਛਣਾ ਪੁੱਛੋ। ਸਾਡੀ ਥੋੜੀ ਜਿਹੀ ਗੱਲ ਹੋਈ ਉਹਨਾਂ ਨਾਲ, ਪਰ ਉਹਨਾਂ ਨੇ ਮੀਟਿੰਗ ਤੋਂ ਇਨਕਾਰ ਨਹੀਂ ਕੀਤਾ ਕਿ ਨਹੀਂ ਹੋਈ, ਪਰ ਉਹਨਾਂ ਨੇ ਇਹ ਗੱਲ ਤੋਂ ਜ਼ਰੂਰ ਇਨਕਾਰ ਕੀਤਾ ਕਿ ਸੀਟਾਂ ਦੀ ਵੰਡ ਨੂੰ ਲੈ ਕੇ ਕੋਈ ਗੱਲ ਨਹੀਂ ਹੋਈ। ਤੇ ਕੋਈ ਪਾਰਟੀ ਦੀ ਲੀਡਰਸ਼ਿਪ ਜਿਨ੍ਹਾਂ ਨੇ ਸਿਆਸਤ ਦੇ ਵਿੱਚ, ਕਿਉਂਕਿ ਕੁਝ ਗੱਲਾਂ ਆਪਣੇ ਕੋਲ ਰੱਖਣੀਆਂ ਪੈਂਦੀਆਂ ਤੇ ਕੁਝ ਬਾਹਰ ਕੱਢਣੀਆਂ ਪੈਂਦੀਆਂ, ਉਹ ਤਾਂ ਕੋਈ ਮਤਲਬ ਇੱਕ ਕਹਿ ਲਈਏ ਕਿ ਮੂਰਖ ਸਿਆਸਤਦਾਨ ਹੀ ਹੁੰਦਾ ਜਿਹੜਾ ਬਾਕੀ ਸਾਰੀਆਂ ਗੱਲਾਂ ਜਨਤਾ ਦੇ ਸਾਹਮਣੇ ਕਰ ਦਿੰਦਾ। ਬਹੁਤ ਗੱਲਾਂ ਉਹ ਆਪਣੇ ਕੋਲ ਰੱਖ ਲੈਂਦੇ ਆ ਕਿ ਅਸੀਂ ਇਸ ਤੇ ਹੋ ਸਕਦਾ ਫੈਸਲਾ ਬਦਲਣਾ ਵੀ ਪੈ ਜਾਵੇ, ਹੋ ਸਕਦਾ ਗੱਠਜੋੜ ਮੰਨ ਲਓ ਕਿ 100% ਸਿਰੇ ਹੀ ਨਾ ਚੜ੍ਹੇ, ਪਰ ਸਿਰੇ ਚੜ੍ਹਨ ਦੀ ਜਿਹੜੀ ਪਹਿਲੀ ਪੌੜੀ ਹੁੰਦੀ ਹੈ, ਪਹਿਲੀ ਮੀਟਿੰਗ ਹੁੰਦੀ ਹੈ, ਉਹ ਜ਼ਰੂਰ ਹੋ ਗਈ ਹੈ। ਸਭ ਤੋਂ ਪਹਿਲਾਂ ਅਸੀਂ ਇਹ ਜਾਣਕਾਰੀ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਜੇਕਰ ਇਹ ਗੱਠਜੋੜ ਹੋ ਜਾਂਦਾ, ਇਸ ਦੇ ਨਾਲ ਕਿਹੜੀ ਪਾਰਟੀ ਨੂੰ ਕਿੰਨੀ ਢਾਹ ਲੱਗਦੀ ਹੈ ਜਾਂ ਇਹ ਕਹਿ ਲਈਏ ਕਿ ਕਿਹਦਾ ਵੋਟ ਬੈਂਕ ਟੁੱਟਦਾ ਹੈ, ਇਹ ਤੇ ਬਾਅਦ ਵਿੱਚ ਸਿਆਸੀ ਸਮੀਕਰਨ ਜਿਹੜੇ ਬਦਲ ਸਕਦੇ ਆ, ਪਰ ਇਹ ਗੱਠਜੋੜ ਜੇਕਰ ਹੋ ਜਾਂਦਾ ਹੈ, ਕਾਫੀ ਸਮੀਕਰਨ ਬਦਲੇਗਾ ਪੰਜਾਬ ਦੇ ਅੰਦਰ, ਕਿਉਂਕਿ ਸੰਗਰੂਰ ਦੇ ਅੰਦਰ ਵੀ ਜਾਂ ਫਿਰ ਕਿਸੇ ਹੋਰ ਸੀਟਾਂ ਦੇ ਉੱਤੇ ਜਿੱਥੇ ਬਸਪਾ ਦਾ ਆਧਾਰ ਹੈ, ਚਾਹੇ ਉਹ ਜਲੰਧਰ ਵਾਲੀ ਸੀਟ ਹੈ, ਚਾਹੇ ਹੁਸ਼ਿਆਰਪੁਰ ਦੀ ਗੱਲ ਕਰੀਏ, ਅਨੰਦਪੁਰ ਸਾਹਿਬ ਦੀ ਗੱਲ ਕਰੀਏ ਜਾਂ ਹੋਰਨਾਂ ਥਾਵਾਂ ਦੀ ਗੱਲ ਕਰੀਏ, ਉੱਥੇ ਜਿੱਥੇ ਜਿੱਥੇ ਬਸਪਾ ਦਾ ਆਧਾਰ ਮਜ਼ਬੂਤ ਹੈ ਉਹਨਾਂ ਸੀਟਾਂ ਦੇ ਉੱਤੇ ਉਹਨਾਂ ਨੂੰ ਸੀਟਾਂ ਮਿਲ ਸਕਦੀਆਂ ਨੇ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮਜ਼ਬੂਤ ਆਧਾਰ ਹੈ ਤੇ ਉੱਥੇ ਉਹ ਸੀਟਾਂ ਉਹ ਲੈ ਸਕਦੇ ਆ। ਇਹ ਜਿਹੜੀ ਸ਼ੁਰੂਆਤ ਜ਼ਰੂਰ ਹੋ ਗਈ ਹੈ, ਮੀਟਿੰਗ ਹੋ ਗਈ ਹੈ। ਇਸ ਮੀਟਿੰਗ ਦੇ ਵਿੱਚ ਕਾਫੀ ਕੁਝ ਚਰਚਾ ਹੋਈ ਹੈ ਜਿਹੜੀ ਕਿ ਦੋਨਾਂ ਪਾਰਟੀਆਂ ਦੇ ਲੀਡਰ ਹਾਲੇ ਬਾਹਰ ਗੱਲ ਕੱਢਣੀ ਨਹੀਂ ਚਾਹੁੰਦੇ, ਪਰ ਅਸੀਂ ਉਹ ਗੱਲ ਕੱਢ ਲਿਆਏ ਆ ਤੇ ਉਹ ਗੱਲ ਅਸੀਂ ਸਭ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਗੱਠਜੋੜ ਦੀ ਜਿਹੜੀ ਨੀਂਹ ਹੈ ਉਹ ਰੱਖੀ ਜਾ ਰਹੀ ਹੈ।
ਵਿਚਾਰਧਾਰਾ ਦੀ ਗੱਲ ਕਰੀਏ, ਬਸਪਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵਿਚਾਰਧਾਰਾ ਦੇ ਵਿੱਚ ਵੀ ਜ਼ਮੀਨ ਅਸਮਾਨ ਦਾ ਫਰਕ ਹੈਗਾ, ਫਿਰ ਲੱਖਾ ਸਿਧਾਣਾ ਕਿਉਂ ਨਹੀਂ ਫਿੱਟ ਹੋ ਰਹੇ?
ਲੱਖਾ ਸਿਧਾਣਾ ਦੀ ਗੱਲ ਮੈਂ ਪਹਿਲਾਂ ਹੀ ਦੱਸੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਕੋਈ ਇਤਰਾਜ਼ ਨਹੀਂ, ਸ਼ਾਇਦ ਇਹ ਸਮਝੌਤਾ ਸਿਰੇ ਚੜ੍ਹਦਾ ਨਹੀਂ ਚੜ੍ਹਦਾ, ਫਿਰ ਵੀ ਲੱਖਾ ਸਿਧਾਣਾ ਨੂੰ ਸਮਰਥਨ ਦੇਣ ਦੀ ਗੱਲ ਆ ਜਿਹੜੀ ਉਹ ਸਾਹਮਣੇ ਆ ਗਈ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵੱਲੋਂ ਅੰਦਰ ਖਾਤੇ। ਹਾਲਾਂਕਿ ਐਲਾਨ ਨਹੀਂ ਹੋਇਆ ਕਿਤੇ ਵੀ ਇਸ ਗੱਲ ਦਾ, ਪਰ ਪਾਰਟੀ 'ਚ ਮੰਥਨ ਹੋਇਆ ਕਿ ਅਸੀਂ ਲੱਖਾ ਸਿਧਾਣਾ ਵਰਗਾ ਬੰਦਾ ਜਿਹੜਾ ਸਾਡੇ ਸਮਰਥਨ ਦਿੰਦਾ ਹੈ ਔਰ ਜਦੋਂ ਲੋਕ ਮੁੱਦੇ ਜਿਹੜੇ ਉੱਭਰਦੇ ਆ ਉਹਨਾਂ ਨੂੰ ਚੁੱਕਣ ਦੇ ਵਿੱਚ ਲੱਖਾ ਸਿਧਾਣਾ ਨੇ ਕੋਈ ਪਲੇਟਫਾਰਮ ਨਹੀਂ ਛੱਡਿਆ, ਚਾਹੇ ਕਿਸਾਨੀ ਅੰਦੋਲਨ ਹੋਵੇ। ਹਾਲਾਂਕਿ ਸਿਆਸੀ ਬੰਦਿਆਂ ਦਾ ਬੋਲਣਾ ਉੱਥੇ ਬੰਦ ਹੈ ਸਟੇਜਾਂ ਤੋਂ, ਕਿਉਂਕਿ ਜਿਹੜਾ ਮੋਰਚਾ ਲੱਗਿਆ ਉਹ ਵੀ ਕਹਿੰਦੇ ਆ ਆਪਣੇ ਆਪ ਨੂੰ ਨਾਨ ਪੋਲੀਟੀਕਲ, ਜਿਹੜੀ ਲੀਡਰਸ਼ਿਪ ਆ ਜਥੇਬੰਦੀਆਂ ਨੇ ਐਸਕੇਐਮ ਵਾਲੇ ਜਿਹੜੇ ਨਾਨ ਪੋਲੀਟੀਕਲ, ਪਰ ਉਹਨਾਂ ਨੇ ਵੀ ਬੋਲਣ ਦਾ ਮੌਕਾ ਦਿੱਤਾ। ਹਾਲਾਂਕਿ ਇੱਕ ਵਾਰੀ ਇਨਕਾਰ ਕੀਤਾ ਸੀ ਕਿ ਨਹੀਂ ਬੋਲਣ ਦਿਆਂਗੇ ਕਿਸੇ ਸਿਆਸੀ ਬੰਦੇ ਨੂੰ, ਪਰ ਦੁਬਾਰਾ ਫਿਰ ਲੱਖਾ ਸਿਧਾਣਾ ਬੋਲ ਕੇ ਆਏ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਦੇ ਉੱਤੇ ਅੰਮ੍ਰਿਤਸਰ ਨੂੰ ਕੋਈ ਇਤਰਾਜ਼ ਨਹੀਂ ਲੱਖੇ ਸਿਧਾਣੇ ਦੀ ਸਮਰਥਨ ਨੂੰ ਦੇਣ ਲੱਗੇ। ਬਸਪਾ ਨੇ ਹਾਲੇ ਇਸ ਦੇ ਉੱਤੇ ਵਿਚਾਰ ਸੋਚ ਕਰਕੇ ਆਪਣੀ ਪਾਰਟੀ ਦੀ ਲੀਡਰਸ਼ਿਪ ਨਾਲ, ਹਾਈ ਕਮਾਂਡ ਨਾਲ ਗੱਲਬਾਤ ਕਰਨੀ ਹੈ ਕਿ ਅਸੀਂ ਉਹ ਸੀਟ ਦੀ ਵੰਡ ਕਰਨੀ ਹੈ ਕਿ ਨਹੀਂ ਕਰਨੀ, ਜਾਂ 7-6 ਨਾਲ ਸਮਝੌਤਾ ਕਰ ਲਈਏ ਜਾਂ 6-7 ਨਾਲ ਸਮਝੌਤਾ ਕਰ ਲਈਏ। ਇਸ ਕਰਕੇ ਉਹੀ ਹੈ ਨਾ ਕਿ ਪਹਿਲੀ ਮੀਟਿੰਗ 'ਚ ਸਾਰਾ ਕੁਝ ਤੈਅ ਨਹੀਂ ਨਾ ਹੋ ਜਾਂਦਾ।
ਹੁਣ ਇਸ ਬਾਰੇ ਜਦੋਂ ਲੱਖਾ ਸਿਧਾਣਾ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਗੱਲ ਤੋਂ ਕੋਈ ਇਨਕਾਰ ਨਹੀਂ ਕੀਤਾ ਕਿ ਉਹ ਮੀਟਿੰਗ ਹੋਈ ਹੈ ਕਿ ਨਹੀਂ ਹੋਈ। ਉਹਨਾਂ ਦਾ ਇਹ ਕਹਿਣਾ ਸੀ ਕਿ ਮੇਰੀ ਜਾਣਕਾਰੀ ਵਿੱਚ ਜ਼ਰੂਰ ਹੈ ਕਿ ਉਹ ਮੀਟਿੰਗ ਹੋਈ ਹੈ ਬਸਪਾ ਦੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ। ਪਰ ਜਿੱਥੋਂ ਤੱਕ ਰਹੀ ਗੱਲ, ਉਹਨਾਂ ਨੇ ਇਹ ਕਿਹਾ ਹੈ ਕਿ ਜੇਕਰ ਮੈਨੂੰ ਅਜਿਹੀਆਂ ਪਾਰਟੀਆਂ ਜਿਹੜੀਆਂ ਲੋਕ ਮੁੱਦਿਆਂ ਤੇ ਗੱਲ ਕਰਨਾ ਚਾਹੁੰਦੀਆਂ ਨੇ, ਲੋਕਾਂ ਦੇ ਨਾਲ ਖੜਨਾ ਚਾਹੁੰਦੀਆਂ ਨੇ, ਜਿਹੜੇ ਮੇਰੇ ਏਜੰਡੇ ਹੈ, ਜਿਵੇਂ ਮੈਂ ਲੋਕਾਂ ਦੇ ਹੱਕ ਵਿੱਚ ਬੋਲਦਾ ਕਿ ਫੈਡਰਲ ਢਾਂਚਾ ਮਜ਼ਬੂਤ ਹੋਣਾ ਚਾਹੀਦਾ ਹੈ, ਕਿਸੇ ਦੇ ਨਾਲ ਨਜਾਇਜ਼ ਕਾਰਵਾਈ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਇੱਥੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਨਜਾਇਜ਼ NSA ਲਗਾ ਕੇ ਡਿਬਰੂਗੜ੍ਹ ਨਹੀਂ ਭੇਜਣਾ ਚਾਹੀਦਾ, ਜਾਂ ਕੋਈ ਹੋਰ ਪੰਜਾਬ ਦੇ ਮਸਲੇ ਹੈ, ਉਹਨਾਂ ਉੱਤੇ ਲੱਖਾ ਸਿਧਾਣਾ ਨੇ ਕਿਹਾ ਕਿ ਮੈਂ ਜਿਹੜੇ ਮੁੱਦੇ ਚੁੱਕ ਰਿਹਾ ਉਹਨਾਂ ਮੁੱਦਿਆਂ ਦੇ ਉੱਤੇ ਜੇਕਰ ਇਹਨਾਂ ਦੋਵਾਂ ਪਾਰਟੀਆਂ ਦੀ ਸਹਿਮਤੀ ਬਣਦੀ ਹੈ, ਮੈਨੂੰ ਇਹ ਸਮਰਥਨ ਦੇਣਗੇ ਤੇ ਮੈਂ ਕਿਉਂ ਨਹੀਂ ਲਊਂਗਾ। ਲੱਖਾ ਸਿਧਾਣਾ ਪੂਰੇ ਖੁਸ਼ ਹੈ ਇਸ ਮਸਲੇ ਦੇ ਉੱਤੇ। ਉਹ ਕਹਿੰਦੇ ਜੇਕਰ ਮੈਨੂੰ ਸਮਰਥਨ ਮਿਲਦਾ ਤਾਂ ਮੈਂ ਉਹਨਾਂ ਨੂੰ ਮਤਲਬ ਜੀ ਆਇਆਂ ਕਹਿਣਾ, ਮੇਰੇ ਨਾਲ ਉਹ ਚੱਲਦੇ ਆ ਤੇ ਮੈਂ ਵੀ ਉਹਨਾਂ ਨਾਲ ਚੱਲਣ ਨੂੰ ਤਿਆਰ ਹਾਂ।
ਮੈਂ ਪਹਿਲੇ ਵੀ ਇਹ ਸਵਾਲ ਕੀਤਾ ਸੀਗਾ ਵੀ ਵਿਚਾਰਧਾਰਾ ਦੋਨਾਂ ਪਾਰਟੀਆਂ ਦੀ ਉਲਟ ਹੈਗੀ ਹੈ, ਫਿਰ ਜੇ ਵਿਚਾਰਧਾਰਾ ਉਲਟ ਹੈ ਤੇ ਏਜੰਡੇ ਵੀ ਇਹਨਾਂ ਦੇ ਥੋੜ੍ਹੇ ਬਹੁਤੇ ਵੱਖ-ਵੱਖ ਹੋ ਸਕਦੇ ਹੈਗੇ ਨੇ ਕੱਲ੍ਹ ਨੂੰ ਜੇ ਚੁਣ ਕੇ ਆਉਂਦੇ ਹੈਗੇ ਨੇ। ਤੁਹਾਨੂੰ ਕੀ ਲੱਗਦਾ ਜੇ ਵਿਚਾਰਧਾਰਾ ਉਲਟ ਹੋਣ ਦੇ ਬਾਵਜੂਦ ਵੀ ਕੀ ਜਿਹੜੀ ਸਿਆਸਤ ਹੈ ਉਹ ਵੀ ਮੌਕਾ ਪ੍ਰਸਤ ਹੈਗੀ ਹੈ?
ਬਹੁਤ ਬਿਲਕੁਲ, ਇਹ ਜਿਹੜਾ ਸ਼ਬਦ ਹੈ ਨਾ ਮੌਕਾ ਪ੍ਰਸਤੀ, ਇਹ ਲਗਭਗ ਸਾਰੀਆਂ ਪਾਰਟੀਆਂ ਤੇ ਢੁਕਦਾ, ਚਾਹੇ ਉਹ ਸੱਜੇ ਪੱਖੀ ਨੇ ਚਾਹੇ ਖੱਬੇ ਪੱਖੀ ਨੇ, ਸਾਰਿਆਂ ਦੇ ਸਟੈਂਡ ਵੱਖੋ ਵੱਖਰੇ ਹੋ ਜਾਂਦੇ ਆ ਜਦੋਂ ਮੌਕਾ ਸਾਹਮਣੇ ਦਿਖਦਾ। ਪਰ ਵੋਟ ਬੈਂਕ ਦੇ ਲਈ ਕਿਹੜੀਆਂ ਪਾਰਟੀਆਂ ਨੇ ਕੀ ਕੀ ਪੰਜਾਬ ਦੇ ਵਿੱਚ ਜਾਂ ਭਾਰਤ ਪੱਧਰ ਤੇ ਕੀਤਾ, ਸਾਰੇ ਪੰਜਾਬ ਜਿਹੜੇ ਵੋਟਰ ਹੈ ਉਹ ਜਾਣਦੇ ਆ, ਜਿਨ੍ਹਾਂ ਨੇ ਵੋਟ ਹੁਣ ਤੱਕ ਚਾਹੇ ਇੱਕ ਵਾਰੀ ਪਾਈ ਹੈ, ਚਾਹੇ ਦੋ ਵਾਰੀ ਪਾਈ ਹੈ, ਚਾਹੇ ਸਾਰੀਆਂ ਸਰਕਾਰਾਂ ਵਿੱਚ ਵੋਟ ਪਾਈ ਹੈ ਉਹਨਾਂ ਨੇ ਜਿਹੜੀਆਂ ਵੀ ਬਣੀਆਂ, ਉਸ ਦੇ ਵਿੱਚ ਮੌਕਾ ਪ੍ਰਸਤੀ ਬਹੁਤ ਜ਼ਿਆਦਾ ਲੀਡਰਸ਼ਿਪ ਹੈ। ਜਦੋਂ ਲੀਡਰ ਹੀ ਮੌਕਾ ਪ੍ਰਸਤ ਹੋ ਗਏ ਕਿ ਜੇ ਇੱਧਰੋਂ ਗੱਲ ਨਹੀਂ ਬਣੀ ਦਾਅ ਲੱਗਾ ਉੱਧਰ ਚਲੇ ਜਾਓ, ਉੱਧਰੋਂ ਨਹੀਂ ਲੱਗਿਆ, ਤਾਂ ਹੀ ਤੇ ਉਹ ਆਇਆ ਰਾਮ ਗਿਆ ਰਾਮ ਵਾਲਾ ਕਾਨੂੰਨ ਤੱਕ ਬਣ ਜਾਂਦਾ, ਉਹ ਜਿਹੜੀ ਮਸ਼ਹੂਰ ਹੋ ਜਾਂਦੀ ਹੈ ਗੱਲ। ਤਾਂ ਜਿੱਥੋਂ ਤੱਕ ਰਹੀ ਗੱਲ ਤੁਸੀਂ ਕਿਹਾ ਕਿ ਦੋਨਾਂ ਦੀ ਵਿਚਾਰਧਾਰਾ ਪਾਰਟੀਆਂ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਭਾਜਪਾ ਨਾਲ ਕਿੱਥੇ ਵਿਚਾਰਧਾਰਾ ਮਿਲਦੀ ਹੈ? ਜੇਕਰ ਅਸੀਂ ਮੂਲ ਸਿਧਾਂਤ ਤੇ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਜਿਹੜੀ ਕਹਿੰਦੀ ਹੈ ਕਿ ਸੈਕੂਲਰ ਵੀ ਹਾਂ ਅਸੀਂ, ਪੰਥਕ ਵੀ ਹਾਂ ਔਰ ਪੰਜਾਬ ਦੇ ਮੁੱਦਈ ਵੀ ਹਾਂ, ਤੇ ਦੂਜੇ ਪਾਸੇ ਜੇਕਰ ਭਾਜਪਾ ਦੀ ਗੱਲ ਕਰੀਏ, ਭਾਜਪਾ ਤੇ ਤਾਂ ਦੋਸ਼ ਹੀ ਹੁਣ ਤੱਕ ਇਹ ਲੱਗਦੇ ਰਹੇ ਹੈ, ਚਾਹੇ ਕਾਂਗਰਸ ਸੱਤਾ ਵਿੱਚ ਰਹੀ ਹੈ, ਕਿ ਪੰਜਾਬ ਨੂੰ ਤਾਂ ਕੌੜੀ ਨਾਲ ਨਜ਼ਰ ਨਾਲ, ਭੈੜੀ ਨਜ਼ਰ ਨਾਲ ਦੇਖਿਆ ਗਿਆ। ਭਾਜਪਾ ਕਦੋਂ ਪੰਜਾਬ ਦੇ ਹੱਕ ਵਿੱਚ ਸਿੱਧੇ ਤੌਰ ਦੇ ਉੱਤੇ ਖੜੀ ਹੈ, ਚਾਹੇ ਕਿਸਾਨਾਂ ਦੇ ਮਸਲੇ ਦੇ ਵਿੱਚ, ਕਈ ਹੋਰ ਮਸਲੇ ਦੇ ਵਿੱਚ, ਇਹ ਦੂਜੀਆਂ ਪਾਰਟੀਆਂ ਇਲਜ਼ਾਮ ਲਾਉਂਦੀਆਂ। ਸ਼੍ਰੋਮਣੀ ਅਕਾਲੀ ਦਲ ਇੱਥੋਂ ਤੱਕ ਕਹਿੰਦਾ ਰਿਹਾ ਕਿ ਭਾਜਪਾ ਨੇ ਬੜੇ ਸਾਡੇ ਨਾਲ ਵਿਤਕਰੇ ਕੀਤੇ ਹੈ, ਪਰ ਹੁਣ ਜੇਕਰ ਉਹਨਾਂ ਦੀ ਵੀ ਜੱਫੀ ਪੈ ਰਹੀ ਹੈ, ਫਿਰ ਵਿਚਾਰਧਾਰਾ ਤਾਂ ਉਹਨਾਂ ਦੀ ਵੀ ਫਿਰ ਕੋਈ ਮੇਲ ਨਹੀਂ ਖਾਂਦੀ। ਇਸੇ ਤਰ੍ਹਾਂ ਜੇਕਰ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ, ਉਹ ਦੱਬੇ ਕੁਚਲੇ ਲੋਕਾਂ ਦੇ ਏਜੰਡੇ ਦੇ ਉੱਤੇ ਗੱਲ ਜ਼ਰੂਰ ਕਰਦੇ ਹੈ, ਪਰ ਜਦੋਂ ਉਹਨਾਂ ਦੀਆਂ ਸਰਕਾਰਾਂ ਬਣੀਆਂ ਸੀ ਜਾਂ ਯੂਪੀ ਦੇ ਵਿੱਚ ਮਾਇਆਵਤੀ ਦੀ ਸਰਕਾਰ ਸੀ, ਉੱਥੋਂ ਦੱਬੇ ਕੁਚਲੇ ਲੋਕਾਂ ਦਾ ਕੀ ਸਵਰ ਗਿਆ? ਪੰਜਾਬ ਦੇ ਵਿੱਚ ਜਦੋਂ ਇਹਨਾਂ ਦੇ MP ਵੀ ਚੁਣ ਕੇ ਜਾਂਦੇ ਰਹੇ ਹੈ ਜਾਂ ਫਿਰ ਵਿਧਾਇਕ ਬਣਦੇ ਰਹੇ ਹੈ, ਤਾਂ ਉਦੋਂ ਕਿੰਨੀ ਲੋਕਾਂ ਨੇ ਇਹਨਾਂ ਲੋਕਾਂ ਨੇ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ, ਪਛੜੇ ਵਰਗ ਦੀ ਗੱਲ ਕੀਤੀ ਹੈ, ਇਹ ਵੀ ਪੰਜਾਬ ਦੇ ਲੋਕ ਜਾਣਦੇ ਆ। ਜਿਨ੍ਹਾਂ ਨੇ ਗੱਲ ਕੀਤੀ ਹੈ ਉਹਨਾਂ ਨੂੰ ਅੱਜ ਵੀ ਸਲੂਟ ਲੋਕ ਕਰਦੇ ਆ, ਜਿਨ੍ਹਾਂ ਨੇ ਨਹੀਂ ਕੀਤੀ ਤੇ ਉਹਨਾਂ ਨੂੰ ਅੱਜ ਵੀ ਲੋਕ ਲਾਹਨਤਾਂ ਪਾਉਂਦੇ ਆ। ਔਰ ਬਸਪਾ ਪਾਰਟੀ ਜੇਕਰ ਉਹਨਾਂ ਲੋਕਾਂ ਦੀ ਗੱਲ ਕਰਨਾ ਚਾਹੁੰਦੀ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਾ ਚਾਹੁੰਦੀ ਹੈ, ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਸੀਂ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਸਟੈਂਡ ਹੈ, ਉਹ ਚਾਹੇ ਵੱਖਰੇ ਇੱਕ ਸੂਬੇ ਦਾ ਵੱਖਰੀ ਸਟੇਟ ਬਣਾਉਣ ਦੀ ਗੱਲ ਹੋਵੇ ਜਾਂ ਕੋਈ ਹੋਰ ਮੁੱਦਿਆਂ ਦੀ ਲੜਾਈ ਹੋਵੇ, ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਕਿਹੜੀ ਗੱਲ ਕਦੋਂ ਕਹੀ ਹੈ? ਉਹਨਾਂ ਨੇ ਤੇ ਇੱਥੋਂ ਤੱਕ ਉਹਨਾਂ ਦੀ ਜਦੋਂ ਸਹੁੰ ਚੁੱਕੀ ਸੀ, ਜ਼ਿਮਨੀ ਚੋਣ ਹੋਈ ਸੀ, ਉਦੋਂ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਕੀਆਂ ਨੇ ਕੀਤੀਆਂ ਸੀ, ਖਾਸ ਕਰਕੇ aam aadmi party ਨੇ। ਉਸ ਗੱਲ ਨੂੰ ਲੈ ਕੇ IT ਸੈੱਲਾਂ ਨੇ ਬੜਾ ਪ੍ਰਚਾਰ ਕੀਤਾ ਸੀ, ਹੋਰਨਾਂ ਲੋਕਾਂ ਨੇ ਵੀ ਕੀਤਾ ਸੀ ਕਿ ਸਿਮਰਨਜੀਤ ਸਿੰਘ ਮਾਨ ਤਾਂ ਵੈਸੇ ਗੱਲ ਕਰਦੇ ਆ ਕਿ ਸੰਵਿਧਾਨ ਦੀ ਉਸ ਢੰਗ ਦੇ ਨਾਲ, ਮਤਲਬ ਕਹਿੰਦੇ ਆ ਕਿ ਅਸੀਂ ਉਹਨਾਂ ਅਸੂਲਾਂ ਤੇ ਨਹੀਂ ਚੱਲ ਸਕਦਾ ਜਿਹੜਾ ਪੰਜਾਬ ਨੂੰ ਦਬਦਾ ਹੈ, ਜਿਹੜਾ ਸਿੱਖਾਂ ਨੂੰ ਦਬਦਾ ਹੈ, ਪਰ ਉਹਨਾਂ ਦੇ ਹੀ ਸੰਵਿਧਾਨ ਦੇ ਮੁਤਾਬਕ ਕਮਰੇ ਵਿੱਚ ਜਾ ਕੇ ਸਹੁੰ ਚੁੱਕ ਲੈਂਦੇ ਆ ਬਤੌਰ MP। ਉਦੋਂ ਗੱਲਾਂ ਹੋਈਆਂ, ਪਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਏਜੰਡਾ ਰੱਖਿਆ ਉਹ ਸਭ ਦੇ ਸਾਹਮਣੇ ਹੈ। ਉਹ ਕਿਹੜੇ ਵੇਲੇ ਉਹ ਜਦੋਂ ਬਤੌਰ IPS ਅਫਸਰ ਵਿਚਰ ਕੇ ਉਹਨਾਂ ਨੇ ਕੀ ਕੁਝ ਕੀਤਾ ਆਪਣੇ ਦੌਰ ਦੇ ਅੰਦਰ, ਉਹ ਵੀ ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ ਰਿਕਾਰਡ ਦਾ ਹਿੱਸਾ ਹੈ। ਅਸੀਂ ਅੱਜ ਦੱਸਾਂਗੇ ਤੇ ਉਸ ਦੇ ਨਾਲ ਜ਼ਿਆਦਾ ਪਤਾ ਨਹੀਂ ਲੱਗ ਜਾਣਾ। ਦੋਨਾਂ ਦੀ ਵਿਚਾਰਧਾਰਾ ਬੇਸ਼ੱਕ ਮੂਲ ਰੂਪ ਦੇ ਵਿੱਚ ਮੇਲ ਨਾ ਖਾਂਦੀ ਹੋਵੇ, ਪਰ ਪੰਜਾਬ ਦੇ ਜਿਹੜੇ ਚਲੰਤ ਮਸਲੇ ਆ, ਮੁੱਦੇ ਆ, ਉਹਨਾਂ ਨੂੰ ਲੱਗਦਾ ਹੈ ਕਿ aam aadmi party ਸੱਤਾ ਦੇ ਵਿੱਚ ਹੈ, ਉਹਨਾਂ ਦੇ ਖਿਲਾਫ ਜਿਸ ਤਰ੍ਹਾਂ ਦੀ ਆਵਾਜ਼ ਹੈ ਜਾਂ ਕਾਂਗਰਸ ਪਾਰਟੀ ਦੀ ਆਪਸ 'ਚ ਨਹੀਂ ਬਣਦੀ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੈਸੇ ਹੀ ਲੋਕ ਆ ਜਿਹੜੇ ਉਹਨਾਂ ਦੀ ਰਿਸਪੌਂਸ ਉਸ ਢੰਗ ਨਾਲ ਨਹੀਂ ਦੇ ਰਹੇ ਜਿਵੇਂ ਉਹ ਚਾਹੁੰਦੇ ਆ। ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਜੇਕਰ ਸਾਡਾ ਇਹ ਸਮਝੌਤਾ ਹੋ ਗਿਆ ਤਾਂ ਹੋ ਸਕਦਾ ਲੋਕ ਫਿਰ ਬਦਲਵੇਂ ਰੂਪ ਦੇ ਵਿੱਚ ਸਾਨੂੰ ਚੁਣ ਲੈਣ।
ਸਿਮਰਨਜੀਤ ਮਾਨ ਜਦੋਂ ਵੱਖਰੀ ਸਟੇਟ ਦੀ ਗੱਲ ਕਰਦੇ ਨੇ, ਹੁਣ ਹੋ ਸਕਦਾ ਜਦੋਂ ਉਹ ਬਸਪਾ ਦੇ ਨਾਲ ਮੰਚ ਸਾਂਝਾ ਕਰਨਗੇ, ਜੇ ਸਮਝੌਤਾ ਹੋ ਜਾਂਦਾ ਹੈਗਾ ਇਹਨਾਂ ਦਾ ਆਪਸ ਦੇ ਵਿੱਚ, ਕੀ ਜਦੋਂ ਸਟੇਟ ਵੱਖਰੀ ਦੀ ਗੱਲ ਕਰਨਗੇ ਕਿ ਬਸਪਾ ਉਹਦਾ ਸਮਰਥਨ ਕਰੇਗੀ?
ਸਭ ਤੋਂ ਵੱਡਾ ਇਹ ਉਹਨਾਂ ਨੇ ਮੰਥਨ ਕਰਨਾ ਹੈ, ਉਹ ਉਹਨਾਂ ਨੇ ਵੇਖਣਾ ਕਿ ਉਹੀ ਨਾ ਸ਼ਰਤਾਂ ਤਾਂ ਤੈਅ ਹੋਣੀਆਂ ਜੇ। ਹਾਲੇ ਤਾਂ ਜਿਹੜੀ ਪਹਿਲੀ ਮੀਟਿੰਗ ਹੋਈ ਆ ਉਸ ਵਿੱਚ ਸਾਰਾ ਕੁਝ ਤਾਂ ਡਿਸਕਸ ਹੋ ਨਹੀਂ ਗਿਆ ਹੋਏਗਾ, ਛੋਟੀਆਂ ਜਿਹੀਆਂ ਥੋੜ੍ਹੀਆਂ ਬਹੁਤੀਆਂ ਮੁੱਢਲੀਆਂ ਗੱਲਾਂ ਜ਼ਰੂਰ ਸ਼ੁਰੂ ਹੋਈਆਂ, ਉਹਨਾਂ ਦੀ ਮੀਟਿੰਗ ਆ ਜਿਹੜੀ ਹੋ ਗਈ ਹੈ। ਆਪਾਂ ਇਹੀ ਪਹਿਲਾਂ ਹੀ ਕਿਹਾ ਕਿ ਸਮਝੌਤੇ ਦੀ ਪਹਿਲੀ ਪੌੜੀ ਹਾਲੇ ਚੜ੍ਹੇ ਹੈ, ਅਗਲੇ ਡੰਡੇ ਹੌਲੀ ਪੌੜੀ ਦਰ ਪੌੜੀ ਕਿਵੇਂ ਚੜ੍ਹਨਗੇ, ਕਿੱਥੇ ਬ੍ਰੇਕ ਲੱਗਦੀ ਹੈ, ਹੋ ਸਕਦਾ ਐਂਡ ਵਾਲੇ ਪੜਾਅ ਵਿੱਚ ਆ ਕੇ ਇਹਨਾਂ ਗੱਲਾਂ ਦੇ ਕਰਕੇ ਸਮਝੌਤਾ ਨਾ ਬਣੇ ਗੱਲ, ਕਿਉਂਕਿ ਹਾਲੇ ਬਿਗਲ ਵੱਜਣਾ ਬਾਕੀ ਹੈ, ਹਾਲੇ ਚੋਣ ਜਾਬਤਾ ਲੱਗਣਾ ਬਾਕੀ ਹੈ, ਬਹੁਤ ਗੱਲਾਂ ਸਾਹਮਣੇ ਨਿਕਲ ਕੇ ਆਉਣਗੀਆਂ। ਹਾਲੇ ਇਹਨਾਂ ਗੱਲਾਂ ਦੇ ਉੱਤੇ ਜਿਹੜੇ ਵਖਰੇਵੇਂ ਆ ਵਿਚਾਰਧਾਰਕ ਤੌਰ ਦੇ ਉੱਤੇ, ਉੱਥੇ ਬਸਪਾ ਆਪਣਾ ਸਟੈਂਡ ਕੀ ਲੈਂਦੀ ਹੈ, ਕਿਹੜੀਆਂ ਗੱਲਾਂ ਨੂੰ ਕਹਿਣਗੇ, ਹੋ ਸਕਦਾ ਆਪਸ 'ਚ ਵੀ ਸਹਿਮਤੀ ਬਣੇ ਕਿ ਆਹ ਗੱਲ ਆਪਾਂ ਇਹਨਾਂ ਚੋਣਾਂ ਦੇ ਦੌਰਾਨ ਕਰਨੀ ਹੋਈ ਨਹੀਂ। ਜੇਕਰ ਪੱਤਰਕਾਰ ਵੀ ਪੁੱਛਣ ਤੇ ਉੱਥੇ ਥੋੜ੍ਹਾ ਜਿਹਾ ਹੋਰ ਪਾਸੇ ਨੂੰ ਲੈ ਜਾਓ ਮੁੱਦਾ, ਜੇ ਕੋਈ ਹੋਰ ਵੀ ਪੁੱਛਦਾ ਤੇ ਉੱਥੇ ਕਹਿ ਦਿਓ ਕਿ ਸਾਡੀ ਇਸ ਕਰਕੇ ਸਹਿਮਤੀ ਬਣੀ ਹੈ। ਬਹੁਤ ਗੱਲਾਂ ਹੋਣਗੀਆਂ, ਅਸੀਂ ਸਾਰੀਆਂ ਗੱਲਾਂ ਆਪਣੇ ਕੋਲੋਂ ਹੀ ਹੁਣ ਹੀ ਦੱਸ ਦਿੱਤੀਆਂ ਤੇ ਫਿਰ ਉਹਨਾਂ ਪਾਰਟੀਆਂ ਨੇ ਜਿਹੜਾ ਅੰਦਰ ਮੀਟਿੰਗਾਂ ਕੀਤੀਆਂ ਉਹਨਾਂ ਨੇ ਵੀ ਤੇ ਆ ਕੇ ਬਾਹਰ ਦੱਸਣਾ ਨਾ। ਉਹ ਹਾਲੇ ਫਿਲਹਾਲ ਨਹੀਂ ਦੱਸ ਰਹੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਸ ਵਿੱਚ ਰੰਗ 'ਚ ਭੰਗ ਨਾ ਪਾ ਜਾਵੇ ਕੋਈ, ਸਾਡਾ ਸਮਝੌਤਾ ਸਿਰੇ ਚੜ੍ਹਨ ਤੋਂ ਪਹਿਲਾਂ ਹੀ ਨਾ ਖੇਰੂ ਖੇਰੂ ਹੋ ਜਾਵੇ। ਇਸ ਕਰਕੇ ਉਹਨਾਂ ਨੇ ਗੱਲਾਂ ਥੋੜ੍ਹੀਆਂ ਜਿਹੀਆਂ ਦੱਬੀਆਂ ਹੋਈਆਂ ਤੇ ਜਲਦੀ ਹੈ ਜਦੋਂ ਕੋਈ ਸਮਝੌਤਾ ਹੋ ਗਿਆ, ਉਹਨਾਂ ਨੇ ਕਿਹੜਾ ਇਹ ਸਾਰਾ ਕੁਝ ਅੰਦਰ ਹੀ ਨਾਮ ਜਪ ਲੈਣਾ। ਇਹ ਕੋਈ ਇਹੋ ਜਿਹੀ ਤਾਂ ਗੱਲ ਹੈ ਨਹੀਂ ਕਿ ਉਹਨਾਂ ਨੇ ਅਧਿਆਤਮਕ ਤੌਰ ਦੇ ਉੱਤੇ ਭਗਤੀ ਕਰਨੀ ਹੈ, ਅੰਦਰ ਬੈਠ ਕੇ ਸਾਰੀਆਂ ਮੀਟਿੰਗਾਂ ਦੀ ਭਗਤੀ ਹੋ ਜਾਣੀ ਹੈ, ਬਾਹਰ ਦੱਸਣਾ ਨਹੀਂ। ਇੱਕ ਦਿਨ ਤਾਂ ਆਏਗਾ ਨਾ ਜਦੋਂ ਬਾਹਰ ਆਉਣਗੇ, ਦੱਸਣਗੇ ਕਿ ਸਾਡੀ ਮੀਟਿੰਗ ਹੋਈ ਹੈ ਕਿ ਨਹੀਂ ਹੋਈ, ਜਾਂ ਮੀਟਿੰਗ ਹੋ ਜਿਹੜੀ ਮੀਟਿੰਗ ਦੇ ਵਿੱਚ ਸਮਝੌਤੇ ਅੱਗੇ ਹੋਣੇ ਆ ਕਿ ਨਹੀਂ ਹੋਣੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਖੁਦ ਹੀ ਦੱਸ ਦੇਣਾ।
ਚਲੋ ਸਮਝੌਤਾ ਦੇਖਦੇ ਹਾਂ ਵੀ ਤੁਸੀਂ ਕਹਿੰਦੇ ਵੀ ਪਹਿਲੀ ਪੌੜੀ ਚੜ੍ਹ ਰਹੀ ਹੈ ਦੋਵੇਂ ਪਾਰਟੀਆਂ, ਪਹਿਲੀ ਮੀਟਿੰਗ ਹੋ ਗਈ ਹੈ, ਅੱਗੇ ਵੇਖਦੇ ਹਾਂ ਸਮਝੌਤਾ ਹੁੰਦਾ ਕਿ ਨਹੀਂ ਹੁੰਦਾ ਹੈਗਾ ਤੇ ਬਾਅਦ ਦੀ ਗੱਲ ਹੈ।
ਜਿਹੜਾ ਸਾਡੇ ਪੰਜਾਬ BJP Punjab ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਮੁੱਖ ਮੰਤਰੀ bhagwant mann ਨੂੰ ਗੱਬਰ ਸਿੰਘ ਕਿਉਂ ਕਹਿ ਦਿੱਤਾ ਹੈਗਾ?
ਉਹਨਾਂ ਨੇ ਜਿਹੜੇ ਸ਼ਬਦ ਵਰਤੇ ਆ ਨਾ, ਇੱਕ ਪ੍ਰੈਸ ਵਾਰਤਾ ਕਰ ਰਹੇ ਸਨ। ਦਰਅਸਲ ਉਹਨਾਂ ਨੇ ਇੱਕ ਜਿਹੜੀ ਉਹ ਸੰਕਲਪ ਯਾਤਰਾ ਜਾਂ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ, ਹਲਕਿਆਂ 'ਚ ਦੋ ਦੋ ਵੈਨਾਂ ਤੋਰਨ ਦੀ ਗੱਲ ਕੀਤੀ ਹੈ, ਉਹ ਵੀ ਅਸੀਂ ਗੱਲ ਕਰਦੇ ਹਾਂ। ਪਹਿਲਾਂ ਤੁਹਾਡੇ ਮੈਂ ਸਵਾਲ ਦਾ ਹੀ ਜਵਾਬ ਦੇ ਦਿੰਦਾ। ਜਿਹੜਾ ਗੱਬਰ ਸਿੰਘ ਕਿਹਾ, ਜਿਹੜਾ ਵਤੀਰਾ ਜਾਂ ਜਿਹੜਾ ਤਰੀਕਾ ਜਾਂ ਸਲੀਕਾ ਵਿਧਾਨ ਸਭਾ ਦੇ ਅੰਦਰ ਜੋ ਕਾਰਵਾਈ ਚੱਲੀ ਹੈ ਜਾਂ ਬਾਹਰ ਚੱਲੀ ਹੈ, ਉਸ ਹਿਸਾਬ ਦੇ ਨਾਲ ਉਹਨਾਂ ਨੇ ਕਿਹਾ। ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ, ਪਹਿਲੀ ਗੱਲ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਵਾਲਿਆਂ ਦੀ ਆਪਸੀ ਮਿਲੀ ਭੁਗਤ ਹੈ ਕਈ ਥਾਵਾਂ ਤੇ, ਉਹਨਾਂ ਨੇ ਕਿਉਂਕਿ ਸਮਝੌਤਾ ਕੀਤਾ, ਇਸ ਕਰਕੇ ਸੌਖਾ ਹੋ ਜਾਂਦਾ ਬਾਕੀ ਪਾਰਟੀਆਂ ਲਈ ਕਹਿਣਾ। ਸ਼੍ਰੋਮਣੀ ਅਕਾਲੀ ਦਲ ਨੇ ਵੀ ਇਲਜ਼ਾਮ ਲਾਇਆ ਦੋਨਾਂ ਤੇ ਕਿ ਤਾਂ ਮਿਲੇ ਹੋਏ ਆ, ਇਹ ਜਿਹੜੀਆਂ ਲੜਾਈਆਂ ਕਰਦੇ ਤਾਂ ਨਿਰਾ ਸਰਾਸਰ ਡਰਾਮੇ ਹੈ। ਭਾਜਪਾ ਆਪਣੇ ਪੇਜ ਦੇ ਉੱਤੇ, ਅਫੀਸ਼ੀਅਲ ਪੇਜ ਤੇ ਰੋਜ਼ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਈ ਵਾਰ ਕਹਿ ਚੁੱਕੇ ਆ ਤੇ ਇਹ ਤਾਂ ਘਿਓ ਖਿਚੜੀ ਨੇ, ਉੱਤੋਂ ਉੱਤੋਂ ਡਰਾਮੇ ਕਰਦੇ ਆ, ਹਾਂ ਝਾੜੂ ਵਾਲੇ ਤੇ ਪੰਜੇ ਵਾਲੇ। ਤੇ ਜਿੱਥੋਂ ਤੱਕ ਰਹੀ ਗੱਲ ਗੱਬਰ ਸਿੰਘ ਕਹਿਤਾ ਜਿਹੜਾ ਆਪਣਾ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ, ਉਹ ਗੱਬਰ ਸਿੰਘ ਤਾਂ ਕਿਹਾ ਕਿ ਮੁੱਖ ਮੰਤਰੀ ਜਿਵੇਂ ਪੇਸ਼ ਆ ਰਹੇ ਆ ਵਿਰੋਧੀਆਂ ਨੂੰ, ਕਹਿੰਦੇ ਕਿ ਮੈਂ ਤੇਰੇ ਖਿਲਾਫ ਇਹ ਕਰ ਦੂੰਗਾ, ਬੱਸਾਂ ਦੀਆਂ ਬਾਡੀਆਂ ਦੀ ਫਾਈਲ ਮੇਰੇ ਕੋਲ ਪਈ ਹੈ, ਸਾਰਿਆਂ ਦੀਆਂ ਫਾਈਲਾਂ ਮੇਰੇ ਕੋਲ ਪਈਆਂ। ਉਹ ਕਹਿੰਦਾ ਡਰਾਉਂਦੇ ਬਹੁਤ ਨੇ, ਉਹ ਕਹਿੰਦੇ ਵੀ ਡਰਾਉਂਦੇ ਆ। ਨਾਲ ਉਹ ਕਹਿੰਦੇ ਵੀ ਪੰਜਾਬ 'ਚ ਅੱਜ ਕੱਲ੍ਹ ਲੋਕਾਂ ਨੂੰ ਤਾਂ ਦੋ ਤਰ੍ਹਾਂ ਦਾ ਡਰ ਸਤਾ ਰਿਹਾ, ਇੱਕ ਇਹ ਕਿ ਫਿਰੌਤੀਆਂ ਦੀ ਕਾਲ ਨਾ ਆ ਜਾਵੇ, ਗੈਂਗਸਟਰਾਂ ਦਾ ਜਿਹੜਾ ਬਦਮਾਸ਼ਾਂ ਦਾ ਜਿਹੜਾ ਰੋਹਬ ਪਿਆ ਹੋਇਆ ਪੰਜਾਬ ਦੇ ਉੱਤੇ, ਕਾਨੂੰਨ ਵਿਵਸਥਾ ਕਹਿੰਦੇ ਠੀਕ ਨਹੀਂ, ਇਸ ਕਰਕੇ ਉਹਨਾਂ ਦੇ ਹੌਸਲੇ ਜ਼ਿਆਦਾ ਵਧੇ ਹੋਏ ਆ। ਇੱਕ ਤਾਂ ਡਰ ਹੈ ਪੰਜਾਬ ਦੇ ਅੰਦਰ ਕਿ ਫਿਰੌਤੀ ਦੀ ਕਾਲ ਨਾ ਆ ਜਾਏ, ਦੂਜਾ ਕਹਿੰਦਾ ਕਾਂਗਰਸੀਆਂ ਨੂੰ ਕਹਿੰਦੇ ਡਰ ਹੈ ਕਿ ਕਿਤੇ ਸਾਨੂੰ ਵਿਜੀਲੈਂਸ ਦੀ ਕਾਲ ਨਾ ਆ ਜਾਵੇ, ਕਿਉਂਕਿ ਉਹ ਫਾਈਲਾਂ ਦੀ ਗੱਲ ਵਾਰ-ਵਾਰ ਮੁੱਖ ਮੰਤਰੀ ਸਾਹਿਬ ਕਰ ਜਾਂਦੇ ਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਡਰਾਉਣ ਵਾਲਾ ਕੰਮ ਬੰਦ ਕਰੋ, ਤੁਸੀਂ ਆਪਣਾ ਜਿਹੜਾ ਕਰਨਾ ਹੈ ਨਾ ਕੰਮ ਏਜੰਡੇ ਤੇ ਕਰੋ। ਫਿਰ ਇੱਕ ਗੱਲ ਉਹਨਾਂ ਨੇ ਜਿਹੜੀ ਗੱਬਰ ਸਿੰਘ ਵਾਲੀ ਕਹੀ, ਨਾਲ ਉਹਨਾਂ ਨੇ ਕਿਹਾ ਕਿ ਅਸੀਂ ਨਾ aam aadmi party ਵਾਂਗੂ ਝੂਠੀਆਂ ਗਰੰਟੀਆਂ ਨਹੀਂ ਦਿੰਦੇ, ਫਰਜ਼ੀ ਗਰੰਟੀਆਂ ਨਹੀਂ ਦਿੰਦੇ, ਅਸੀਂ ਪੱਕੀਆਂ ਗਰੰਟੀਆਂ ਦੇਣੀਆਂ ਤੇ ਅਸੀਂ ਸੁਝਾਅ ਲੈਣ ਜਾਣਾ। ਹੁਣ ਪ੍ਰਧਾਨ ਸੁਨੀਲ ਜਾਖੜ ਨੂੰ ਸਵਾਲ ਇਹ ਕਰਨਾ ਬਣਦਾ ਇੱਥੇ, ਜੇਕਰ ਉੱਥੇ ਅਸੀਂ ਹੁੰਦੇ ਤਾਂ ਜ਼ਰੂਰ ਇਹ ਸਵਾਲ ਘੱਟੋ ਘੱਟ ਪੁੱਛਦੇ, ਅੱਜ ਵੀ ਇਸ ਮਾਰਫਤ ਪੁੱਛ ਰਹੇ ਹਾਂ, ਜੇ ਉਹ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਚਾਹਣਗੇ ਅਸੀਂ ਚੈਨਲ ਤੇ ਵੀ ਮੌਕਾ ਦੇਵਾਂਗੇ ਉਹਨਾਂ ਨੂੰ ਜ਼ਰੂਰ ਕਿ ਉਹ ਜਵਾਬ ਦੇਣ। ਇੱਕ ਉਹਨਾਂ ਨੇ ਕਿਹਾ ਕਿ ਸੰਕਲਪ ਯਾਤਰਾ ਲਈ ਅਸੀਂ ਡਿਊਟੀਆਂ ਲਾਤੀਆਂ, 13 ਲੋਕ ਸਭਾ ਹਲਕਿਆਂ 'ਚ ਪੰਜਾਬ 'ਚ ਦੋ ਦੋ ਵੈਨਾਂ ਜਾਣਗੀਆਂ, ਉੱਥੇ ਲੋਕਾਂ ਤੋਂ ਪੁੱਛਣਗੇ, ਸੁਝਾਅ ਲਏ ਜਾਣਗੇ। ਬਾਕਸ ਵੀ ਉਹਨਾਂ ਨੇ ਦਿਖਾਇਆ ਕਿ ਉਹਦੇ ਵਿੱਚ ਵੀ ਸੁਝਾਅ ਪਾ ਸਕਦਾ ਕੋਈ ਆਪਣਾ ਲਿਖ ਕੇ। ਇੱਕ ਮੋਬਾਈਲ ਨੰਬਰ ਜਿਹੜਾ ਉਹ ਸੰਪਰਕ ਨੰਬਰ ਹੈ, ਹੈਲਪਲਾਈਨ ਨੰਬਰ, ਉਸ ਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਸੁਝਾਅ ਸਾਨੂੰ ਪੰਜਾਬ ਦੇ ਲੋਕ ਦੇ ਸਕਦੇ ਆ ਕਿ ਅਸੀਂ ਕਿਹੜੇ ਏਜੰਡੇ ਦੇ ਉੱਤੇ, ਕਿਹੜੀ ਗਰੰਟੀ ਦੇ ਉੱਤੇ ਕੰਮ ਕਰਨਾ ਜਾਂ ਹੋਰ ਲੋਕ ਕੀ ਚਾਹੁੰਦੇ ਆ। ਅਸੀਂ ਲੋਕਾਂ ਤੋਂ ਸੁਝਾਅ ਲੈਣੇ ਆ, ਫਿਰ ਅਸੀਂ ਗਰੰਟੀਆਂ ਤੈਅ ਕਰਾਂਗੇ। ਪਰ ਸੁਨੀਲ ਜਾਖੜ ਸਾਹਿਬ ਨੂੰ ਪੁੱਛਣ ਵਾਲਾ ਹੋਵੇ ਕਿ ਜਿਹੜੇ ਲੋਕਾਂ ਨੂੰ ਤੁਸੀਂ ਗਰੰਟੀਆਂ ਦੇਣ ਦੇ ਲਈ ਵੈਨਾਂ ਤੋਰਨੀਆਂ, ਉਸ ਤੋਂ ਪਹਿਲਾਂ ਲੋਕ ਆਪਣੀਆਂ ਵੈਨਾਂ 'ਚ, ਕਿਸਾਨ ਖਾਸ ਕਰਕੇ, ਮਜ਼ਦੂਰ ਖਾਸ ਕਰਕੇ, ਟਰੈਕਟਰ ਟਰਾਲੀਆਂ 'ਚ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਹੋਏ ਆ। ਉਹ ਤਾਂ ਤੁਹਾਨੂੰ ਸੁਝਾਅ ਦੇਣ ਜਾ ਰਹੇ ਸੀ ਦਿੱਲੀ, ਤੁਸੀਂ ਤੇ ਉਹਨਾਂ ਨੂੰ ਰਾਹ 'ਚ ਡੱਕ ਲਿਆ, ਰਾਹ 'ਚ ਰੋਕ ਲਿਆ। ਹਰਿਆਣਾ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਮਿਲ ਕੇ ਤੁਸੀਂ ਉਹਨਾਂ ਨੂੰ ਇਸ਼ਾਰਾ ਕਰਕੇ ਜਿਹੜੇ ਉਹ ਸੁਝਾਅ ਤੁਹਾਨੂੰ MSP ਦੀ ਕਾਨੂੰਨੀ ਗਰੰਟੀ ਕਹਿੰਦੇ ਆ ਸਾਨੂੰ ਦਿਓ, ਲਖੀਮਪੁਰ ਖੀਰੀ ਦਾ ਕਾਂਡ ਵਾਪਰਿਆ ਉਹਦਾ ਸਾਨੂੰ ਇਨਸਾਫ ਦਿਓ, ਔਰ ਤੁਸੀਂ ਤੇ ਉਹਨਾਂ ਲੋਕਾਂ ਨੂੰ ਟਿਕਟਾਂ ਵੰਡੀ ਜਾਂਦੇ ਹੋ, ਜਾਂ ਹੋਰ ਜਿਹੜਾ ਕਿਸਾਨ ਕੁਝ ਚਾਹੁੰਦਾ ਬਾਰਡਰਾਂ ਦੇ ਉੱਤੇ ਬੈਠਾ, ਉਹ ਤਾਂ ਤੁਹਾਨੂੰ ਦਿੱਲੀ ਸੁਝਾਅ ਦੇਣ ਜਾ ਰਿਹਾ ਸੀ, ਉਹ ਸੁਝਾਅ ਤਾਂ ਤੁਸੀਂ ਮੰਨੇ ਨਹੀਂ, ਤੇ ਹੁਣ ਤੁਸੀਂ ਵੈਨਾਂ ਤੋਰ ਰਹੇ ਹੋ ਪਿੰਡਾਂ ਦੇ ਵਿੱਚ ਕਿ ਅਸੀਂ ਸੁਝਾਅ ਲਵਾਂਗੇ, ਪੱਕੀਆਂ ਗਰੰਟੀਆਂ ਦੇਣੀਆਂ, ਅਸੀਂ ਫਰਜ਼ੀ ਗਰੰਟੀਆਂ ਕਰਦੇ ਨਹੀਂ, ਅਸੀਂ ਉਹ ਗੱਲ ਹੀ ਨਹੀਂ ਕਰਦੇ ਜਿਹੜੀ ਪੂਰੀ ਨਾ ਕਰ ਸਕੀਏ। ਸੁਨੀਲ ਜਾਖੜ ਸਾਹਿਬ ਨੇ ਜਿਹੜੀ ਇਹ ਗੱਲ ਕਹੀ ਹੈ, ਇਸ ਕਰਕੇ ਆਪਾਂ ਵਿਰੋਧੀ ਹੈ ਕਿ ਇੱਕ ਪਾਸੇ ਅਮਲੀ ਰੂਪ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਸੁਝਾਅ ਦੇਣਾ ਚਾਹੁੰਦੇ ਹੈ, ਜੋ ਆਪਣਾ ਕੰਮ ਕਰਵਾਉਣਾ ਚਾਹੁੰਦੇ ਹੈ, ਉਹ ਤੁਸੀਂ ਮੰਨਣ ਨੂੰ ਤਿਆਰ ਨਹੀਂ, ਤੇ ਤੁਸੀਂ ਕਹਿੰਦੇ ਹੋ ਕਿ ਲੋਕਾਂ ਨੂੰ ਪੁੱਛ ਕੇ ਅਸੀਂ ਫੇਰ ਗਰੰਟੀਆਂ ਦੇਵਾਂਗੇ। ਇਹ ਸਰਾਸਰ ਗੁੰਮਰਾਹ ਕਰਨ ਵਾਲੀ ਰਾਜਨੀਤੀ ਹੁੰਦੀ ਹੈ ਕਿ ਲੋਕਾਂ ਨੂੰ ਪੁੱਛਾਂਗੇ। ਕਿ ਸੁਨੀਲ ਜਾਖੜ ਸਾਹਿਬ ਨੂੰ ਕਾਂਗਰਸ ਵਿੱਚ ਵੀ ਲੰਮਾ ਸਮਾਂ ਰਹਿੰਦੇ ਆ, ਉਹਨਾਂ ਦੀਆਂ ਤਾਂ ਤਿੰਨ ਪੀੜ੍ਹੀਆਂ ਹੋ ਗਈਆਂ ਸਿਆਸਤ ਦੇ ਅੰਦਰ। ਉਹਨਾਂ ਦੇ ਫਾਦਰ ਸਾਹਿਬ ਨੇ ਕਿੰਨਾ ਲੰਮਾ ਸਮਾਂ ਕਾਂਗਰਸ ਦੇ ਵਿੱਚ ਕੰਮ ਕੀਤਾ, ਉਹ ਤਾਂ ਕੇਂਦਰ ਦੇ ਵਿੱਚ ਸਪੀਕਰ ਦੀ ਕੁਰਸੀ ਦਾ ਤੱਕ ਵੀ ਬੈਠੇ। ਉਹਨਾਂ ਦੀ ਸਿਆਸਤ ਦੀ ਬਹੁਤ ਚਰਚਾ ਹੁੰਦੀ ਹੈ, ਸਿਫਤਾਂ ਵੀ ਬਹੁਤ ਹੁੰਦੀਆਂ ਕਿ ਉਹਨਾਂ ਨੇ ਮੁੱਦੇ ਬਹੁਤ ਅਹਿਮ ਚੁੱਕੇ ਵੀ ਹੈ ਤੇ ਕੰਮ ਵੀ ਕੀਤਾ, ਪੰਜਾਬ ਦੀ ਖਾਤਰ ਵੀ ਕੀਤਾ, ਭਾਰਤ ਸਰਕਾਰ ਦਾ ਹਿੱਸਾ ਰਹਿ ਕੇ ਵੀ ਕਾਫੀ ਉਹਨਾਂ ਨੇ ਜਿਹੜੀਆਂ ਗੱਲਾਂ ਨੇ ਕੀਤੀਆਂ ਭਾਰਤ ਪੱਖੀ, ਦੇਸ਼ ਪੱਖੀ, ਲੋਕਾਂ ਪੱਖੀ, ਉਹਨਾਂ ਬਾਰੇ ਵੀ ਚਰਚਾ ਹੁੰਦੀ ਹੈ। ਫਿਰ ਉਹਨਾਂ ਦੀ ਅਗਲੀ ਇੱਕ ਪੀੜ੍ਹੀ ਦੇ ਵਿੱਚੋਂ ਵੀ ਇੱਕ MLA ਚੁਣ ਕੇ ਆ ਗਏ ਆ ਉਹਨਾਂ ਦੇ ਭਤੀਜੇ ਸੰਦੀਪ ਜਾਖੜ ਸਾਹਿਬ। ਤੇ ਨਾਲ ਹੀ ਸੁਨੀਲ ਜਾਖੜ ਦੀ ਜਿੱਥੋਂ ਤੱਕ ਰਹੀ ਗੱਲ ਕਿ ਉਹਨਾਂ ਨੂੰ ਹਾਲੇ ਵੀ ਲੋਕਾਂ ਤੋਂ ਸੁਝਾਅ ਲੈਣ ਦੀ ਲੋੜ ਹੈ ਕਿ ਅਸੀਂ ਆਪਣੇ ਚੋਣ ਏਜੰਡੇ ਦੇ ਵਿੱਚ ਜਾਂ ਫਿਰ ਚੋਣ ਮਨੋਰਥ ਪੱਤਰ ਹੁੰਦਾ ਉਹਦੇ ਵਿੱਚ ਕੀ ਪਾਉਣਾ ਹੈ। ਕੀ ਸੁਨੀਲ ਜਾਖੜ ਸਾਹਿਬ ਨੂੰ ਨਹੀਂ ਪਤਾ ਇੰਨੀ ਲੰਮੀ ਸਿਆਸਤ ਕਰਨ ਦੇ ਬਾਵਜੂਦ ਕਿ ਲੋਕਾਂ ਦੇ ਏਜੰਡੇ ਕੀ ਹੈ? ਉਹ ਜਦੋਂ ਮੁੱਖ ਮੰਤਰੀ bhagwant mann ਨੂੰ ਘੇਰਨ ਲੱਗਿਆਂ ਦੱਸ ਸਕਦੇ ਆ ਕਿ ਇੱਧਰ ਉੱਧਰ ਦੀ ਗੱਲ ਨਾ ਕਰੋ, ਇਹ ਦੱਸੋ ਕਾਫਲਾ ਕਿਉਂ ਲੁੱਟਿਆ। ਉਹ ਵੀ ਥੋੜ੍ਹੀ ਥੋੜ੍ਹੀ ਸ਼ਾਇਰੀ ਕਰ ਜਾਂਦੇ ਆ ਮਨਪ੍ਰੀਤ ਸਿੰਘ ਬਾਦਲ ਦੇ ਵਾਂਗ। ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿਹੜੀ ਗਰੰਟੀ ਦੇਣੀ ਹੈ ਤੇ ਕਿਹੜੀ ਨਹੀਂ ਦੇਣੀ। ਇਹ ਗੱਲ ਵਧੀਆ ਉਹਨਾਂ ਨੇ ਕੀਤੀ ਕਿ ਅਸੀਂ ਫਰਜ਼ੀ ਗਰੰਟੀਆਂ ਨਹੀਂ ਦਿੰਦੇ, ਉਹੀ ਗੱਲ ਕਰਾਂਗੇ ਜਿਹੜੀ ਪੂਰੀ ਕਰਾਂਗੇ। ਪਰ ਉਹਨਾਂ ਨੂੰ ਉਹ ਵੀ ਚੇਤੇ ਕਰ ਲੈਣਾ ਚਾਹੀਦਾ ਕਿ ਜਦੋਂ ਕਾਂਗਰਸ ਦੇ ਵਿੱਚ ਹੁੰਦੇ ਸੀ ਤੇ ਉਦੋਂ ਫਿਰ ਭਾਜਪਾ ਨੇ ਜਿਹੜਾ 2014 ਦੇ ਵਿੱਚ ਜੁਮਲੇ ਛੱਡੇ ਸੀ, ਬਾਅਦ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਸੀ ਕਿ ਉਹ ਤਾਂ ਇੱਕ ਚੁਣਾਵੀ ਜੁਮਲਾ ਸੀ, ਉਹ 15 ਲੱਖ ਲੱਖ ਜਿਹੜਾ 15-15 ਲੱਖ ਖਾਤੇ ਚ ਆਉਣਾ ਸੀ, ਉਹ ਲੋਕ ਅੱਜ ਤੱਕ ਉਡੀਕਦੇ ਆ। ਕਿੰਨੇ ਸਾਲ ਹੋ ਗਏ, 10 ਸਾਲ ਹੋ ਗਏ ਕੇਂਦਰ 'ਚ ਭਾਜਪਾ ਨੂੰ ਆਇਆਂ ਨੂੰ, ਉਹ 15 ਲੱਖ ਛੱਡੋ 15,000 ਆ ਜਿਹੜੇ ਕਿਸੇ ਹਰੇਕ ਭਾਰਤੀ ਵੋਟਰ ਦੇ, ਤੁਸੀਂ ਨਾਗਰਿਕ ਨਾ ਮਤਲਬ ਹਰੇਕ ਭਾਰਤੀ ਨਾ ਕਹੋ, ਹਰੇਕ ਭਾਰਤੀ ਵੋਟਰ ਦੇ ਖਾਤੇ 'ਚ 15-15 ਹਜ਼ਾਰ ਸਾਰਿਆਂ ਨੂੰ ਮਿਲਿਆ ਕੀ? ਇਹ ਤਾਂ ਦੱਸਣ। ਜਿਹੜਾ ਕੰਮ ਪਹਿਲਾਂ ਨਹੀਂ ਕਰ ਸਕੇ ਫਿਰ ਉਦੋਂ ਕੀ ਤੁਸੀਂ ਨਾਲ ਨਹੀਂ ਸੀ ਇਸ ਪਾਰਟੀ ਦੇ ਤਾਂ ਇਸ ਤਰ੍ਹਾਂ ਹੋਇਆ? ਅੱਜ ਤਾਂ ਤੁਸੀਂ ਪੱਕੀ ਗਰੰਟੀ ਦੇਣ ਦੀ ਗੱਲ ਕਰਦੇ ਹੋ, ਫਿਰ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਗਰੰਟੀ ਲੋਕਾਂ ਨੂੰ ਜਾਂ ਵਾਅਦਾ ਕੀਤਾ ਗਿਆ ਸੀ ਉਹ ਵਾਅਦਾ ਵਫਾ ਕਿਉਂ ਨਹੀਂ ਹੋਇਆ? ਇਸ ਗੱਲ ਦਾ ਵੀ ਜਵਾਬ ਸੁਨੀਲ ਜਾਖੜ ਸਾਹਿਬ ਨੂੰ ਅੱਜ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੇਣਾ ਚਾਹੀਦਾ।
ਤੁਸੀਂ ਇਹ ਵੇਖੋ ਕਿ ਜਦੋਂ ਅਸੀਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਵੀ ਗਰੰਟੀ ਤੇ ਦੇ ਦਿੰਦੇ ਹੈਗੇ ਸੀ, ਪਹਿਲੇ ਤੇ ਕੇਜਰੀਵਾਲ ਸਾਹਿਬ ਦਾ ਸ਼ਬਦ ਹੈ ਗਰੰਟੀ, ਉਹਨੇ ਮੋਦੀ ਸਾਹਿਬ ਨੇ ਲੈ ਲਿਆ। ਪਹਿਲੇ ਕਿੰਨੀ ਗਰੰਟੀਆਂ ਪੂਰੀ ਹੋ ਗਈਆਂ। ਆਯੁਸ਼ਮਾਨ ਜਿਹੜੀ ਸਕੀਮ ਹੈ ਉਹਦੇ ਵਾਜੇ ਵੱਜ ਗਏ ਹੈਗੇ ਨੇ। ਜਿਹੜੀ ਕੈਗ ਸੀ, ਜਿਹੜੀ ਇੱਕ ਸੰਸਥਾ ਹੈਗੀ ਹੈ ਜਿਹੜਾ ਕਰਪਸ਼ਨ ਨੂੰ ਆਡਿਟ ਕਰਦੀ ਹੈ, ਉਹਦੇ ਵੀ ਵਾਜੇ ਵੱਜ ਗਏ ਹੈਗੇ ਨੇ। ਫਿਰ ਇਹ ਗਰੰਟੀਆਂ ਕਿਹੜੀ ਪੂਰੀਆਂ ਕਰਨੀਆਂ ਚਾਹੁੰਦੇ ਨੇ?
ਜਿਹੜੀਆਂ ਸ਼ਬਦ ਆ ਗਏ ਨਾ, ਗਰੰਟੀ ਨੂੰ ਬਦਨਾਮ ਕੀਤਾ ਜਾ ਰਿਹਾ। ਗਰੰਟੀ ਦੀ ਵੀ ਉਹਦੀ ਕਹਿ ਲਓ ਕਿ ਗਰੰਟੀ ਨੂੰ ਤੋਂ ਵੀ ਭਰੋਸਾ ਉੱਠ ਜੇ ਲੋਕਾਂ ਦਾ। ਕੱਲ ਨੂੰ ਤੁਹਾਨੂੰ ਕਿਸੇ ਏਸੀ ਤੇ, ਕੂਲਰ ਤੇ, ਕਾਰ ਤੇ, ਮੋਟਰਸਾਈਕਲ ਤੇ, ਕਿਸੇ ਹੋਰ ਸਾਧਨ ਤੇ, ਟਰੈਕਟਰ ਤੇ ਜਿਹੜੀ ਗਰੰਟੀ ਕੰਪਨੀਆਂ ਨਹੀਂ ਦਿੰਦੀਆਂ ਕਿ ਇੰਨੇ ਸਾਲ ਦੀ ਗਰੰਟੀ ਹੈ ਜੀ, ਤੁਹਾਡੇ ਟਾਇਰ ਨਹੀਂ ਫਟਣੇ ਜੀ, ਫਲਾਣਾ ਨਹੀਂ ਹੋਣਾ ਜੀ, ਉਹ ਗਰੰਟੀਆਂ ਤੋਂ ਵੀ ਲੋਕਾਂ ਦਾ ਲੱਗਦਾ ਵਿਸ਼ਵਾਸ ਉੱਠ ਜਾਣਾ ਕਿ ਗਰੰਟੀ ਸ਼ਬਦ ਹੀ ਇੰਨਾ ਮਾੜਾ, ਪੂਰੀ ਤਾਂ ਹੁੰਦੀ ਨਹੀਂ। ਤਾਂ ਇਸ ਕਰਕੇ ਜਿਹੜਾ ਗਰੰਟੀ ਤੇ ਸਕੀਮਾਂ, ਇੱਕ ਸਕੀਮ ਸ਼ਬਦ ਬੜਾ ਸਰਕਾਰਾਂ 'ਚ ਪ੍ਰਚਲਿਤ ਹੈ। ਸਕੀਮਾਂ ਜਦੋਂ ਲਾਉਂਦੀ ਆ ਨਾ ਸਰਕਾਰ, ਉਹ ਅਸਲ 'ਚ ਸਕੀਮ ਲਾਈ ਜਾ ਰਹੀ ਹੁੰਦੀ ਹੈ ਲੋਕਾਂ ਨਾਲ। ਸਕੀਮਾਂ ਨਾਲ ਨਹੀਂ ਗੱਲ ਬਣਨਾ, ਸਕੀਮਾਂ ਨਾਲ ਮਸਲਾ ਹੱਲ ਨਹੀਂ ਹੋਣਾ। ਕਾਨੂੰਨਾਂ ਦੀ ਗਰੰਟੀ ਹੋਣੀ ਚਾਹੀਦੀ ਹੈ ਕਿ ਸਾਡੇ ਆਹ ਕਾਨੂੰਨ ਹੈ, ਲੋਕਾਂ ਨੂੰ ਜੇ ਰੁਜ਼ਗਾਰ ਚਾਹੀਦਾ ਹੈ ਤਾਂ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਹੋਣਾ ਚਾਹੀਦਾ। ਤਰਾਸਦੀ ਇਹ ਹੈ ਕਿ ਪੰਜਾਬ ਦੇ ਅੰਦਰ, ਕਿਸੇ ਸੂਬੇ ਦੇ ਅੰਦਰ ਜਾਂ ਭਾਰਤ ਪੱਧਰ ਦੇ ਉੱਤੇ ਇੱਕ ਵੀ ਜਿਹੜੇ ਲੋਕ ਬੇਰੁਜ਼ਗਾਰ ਫਿਰਦੇ ਆ, ਜਿਹਦੇ ਕਰਕੇ ਧੱਕੇ ਖਾਂਦੇ ਫਿਰਦੇ ਆ, ਪ੍ਰਾਈਵੇਟ ਨੌਕਰੀਆਂ 'ਚ ਸ਼ੋਸ਼ਣ ਹੁੰਦਾ ਫਿਰਦਾ, ਇੱਕ ਵੀ ਰੁਜ਼ਗਾਰ ਦੇ ਲਈ ਗਰੰਟੀ ਕਾਨੂੰਨ ਨਹੀਂ ਹੈ।
ਨਹੀਂ, ਬੇਰੋਜ਼ਗਾਰ ਕਿੱਥੇ ਹੈਗੇ ਨੇ? ਤੇ ਮੋਦੀ ਸਾਹਿਬ ਤੇ ਕਹਿੰਦੇ ਨੇ ਵੀ ਜਿਹੜੇ ਪਕੌੜੇ ਤਲ ਰਹੇ ਉਹਨੂੰ ਵੀ ਰੋਜ਼ਗਾਰ ਦਿੱਤਾ ਹੈਗਾ, ਤੇ ਅਗਰ ਗਰੰਟੀ ਤਾਂ ਫਿਰ ਪਕੌੜਿਆਂ ਦੇ ਵਿੱਚ ਵੀ ਹੈਗੀ ਹੈ।
ਉਹੀ ਗੱਲ ਹੈ ਨਾ, ਉਹਨਾਂ ਨੂੰ ਗੱਲ ਮਰੋੜਨੀ, ਤੋੜਨੀ, ਇੱਧਰ ਉੱਧਰ ਕਰਨੀ ਬਹੁਤ ਆਉਂਦੀ ਹੋਏਗੀ ਸਿਆਸਤਦਾਨ ਨੂੰ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਕਿਹਾ ਜਾਂਦਾ ਭਾਜਪਾ ਵੱਲੋਂ ਕਿ ਸਾਰੀ ਦੁਨੀਆ ਤੋਂ ਮਜ਼ਬੂਤ ਕੈਂਡੀਡੇਟ ਹੀ ਉਹ ਨੇ ਜਾਂ ਮਜ਼ਬੂਤ ਸਿਆਸਤਦਾਨ ਹੀ ਉਹ ਨੇ। ਮੈਂ ਗੱਲ ਕਰ ਰਿਹਾ ਸੀ ਕਿ ਸਕੀਮਾਂ ਨਾਲ ਕੁਝ ਨਹੀਂ ਬਣਦਾ। ਸਕੀਮਾਂ ਤਾਂ ਸਕੀਮ ਲਾਈ ਜਾਂਦੀ ਹੈ ਲੋਕਾਂ ਨਾਲ। ਸਕੀਮ ਲਾਉਣ ਦਾ ਮਤਲਬ ਪੰਜਾਬੀ 'ਚ ਕੀ ਹੁੰਦਾ ਸਾਰੇ ਜਾਣਦੇ ਆ। ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਕਹਿ ਦੇਣ, ਕਰਨ ਕੋਈ ਐਲਾਨ ਕਰੇ ਪਾਰਟੀ ਕਿ ਅਸੀਂ ਗਰੰਟੀ ਦਾ ਐਲਾਨ ਕਰਦੇ ਹਾਂ ਕਿ ਸਾਰੇ ਜਿਹੜੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਅਸੀਂ ਰੁਜ਼ਗਾਰ ਦੇਵਾਂਗੇ, ਦੇਣ ਗਰੰਟੀ ਇਹਦੀ, ਕਰਨ ਗੱਲ ਇਹਦੇ ਉੱਤੇ। ਗਰੰਟੀ ਤਾਂ ਸ਼ਬਦ ਬਦਨਾਮ ਕਰਨ ਲਈ ਵਰਤਿਆ ਜਾ ਰਿਹਾ ਤੇ ਜਿਹੜੀਆਂ ਸਕੀਮਾਂ ਨੇ ਉਹ ਸਕੀਮਾਂ ਲਾਉਣ ਲਈ ਸਕੀਮਾਂ ਨੇ, ਸਾਰੀਆਂ ਪੂਰੀਆਂ ਨਹੀਂ ਹੁੰਦੀਆਂ। ਆ ਮਨਰੇਗਾ ਦਾ ਜਿਹੜਾ ਕਾਨੂੰਨ ਬਣਾਇਆ ਗਿਆ ਸੀ ਉਸ ਦੇ ਵਿੱਚ ਵੀ ਗਰੰਟੀ ਸ਼ਬਦ ਹੈ। ਪਿੰਡਾਂ ਵਾਲਿਆਂ ਨੂੰ ਰੁਜ਼ਗਾਰ ਮਿਲਦਾ ਸੀ, 100 ਦਿਨ ਦੀ ਗਰੰਟੀ ਸੀ ਕੰਮ ਦੀ, ਉਹ 100 ਦਿਨ ਵੀ ਨਹੀਂ ਮਿਲਦਾ। ਜੇਕਰ ਗਰੀਬ ਗੁਰਬਾ ਕੋਈ ਕੰਮ ਕਰਦਾ ਉਹਦੇ ਪੈਸੇ ਨਹੀਂ ਟਾਈਮ ਦੇ ਉੱਤੇ ਆਉਂਦੇ। ਕਿਸਾਨ ਅੰਦੋਲਨ ਹੈ ਜਿਹੜਾ, ਉਸ ਦੇ ਵਿੱਚ ਵੀ ਇੱਕ ਮੰਗ ਹੈ ਕਿ 200 ਦਿਨ ਦੀ ਗਰੰਟੀ ਹੋਣੀ ਚਾਹੀਦੀ ਹੈ, ਪਰ ਉਹ ਵੀ ਨਹੀਂ ਮੰਨ ਰਹੇ। ਹੁਣ ਭਾਜਪਾ ਪਤਾ ਨਹੀਂ ਕੀ ਕਰਨਾ ਚਾਹੁੰਦੀ ਹੈ, ਕੀ ਨਹੀਂ ਕਰਨਾ ਚਾਹੁੰਦੀ ਹੈ। ਗਰੰਟੀਆਂ ਜਿਹੜੀ ਸੁਨੀਲ ਜਾਖੜ ਸਾਹਿਬ ਕਹਿੰਦੇ ਆ ਨਾ, ਗਰੰਟੀ ਅਸੀਂ ਪੱਕੀ ਦੇਣੀ ਹੈ, ਤੇ ਮਨਰੇਗਾ ਕਾਨੂੰਨ ਦੇ ਵਿੱਚ ਵੀ ਤਾਂ ਗਰੰਟੀ ਹੈ ਨਾ। ਕਿਸਾਨ ਮੰਗ ਰਹੇ ਆ ਗਰੰਟੀ ਦਿਓ ਸਾਨੂੰ 200 ਦਿਨਾਂ ਦੀ, ਮਜ਼ਦੂਰ ਮੰਗ ਰਹੇ ਆ ਬਾਰਡਰਾਂ ਤੇ ਬੈਠੇ, ਕਿਉਂ ਨਹੀਂ ਦਿੰਦੇ ਉਹ ਗਰੰਟੀ? ਦਿਓ ਨਾ ਫਿਰ, ਉਹ ਸੁਝਾਅ ਤੁਹਾਨੂੰ ਘਰ ਦੇਣ ਆ ਰਹੇ ਆ, ਲਓ ਨਾ ਸੁਝਾਅ ਉਹਨਾਂ ਦਾ, ਮੰਨੋ ਨਾ।
ਚਲੋ, ਬਹੁਤ ਬਹੁਤ ਸ਼ੁਕਰੀਆ। ਇਹ ਜਿਹੜੀ ਗਰੰਟੀ ਹੈ ਤੁਹਾਡੇ ਘਰ ਕਿਸੇ ਦਿਨ ਇਹ ਵੈਨ ਜ਼ਰੂਰ ਆਏਗੀ, ਲਿਖਵਾ ਲਿਓ, ਸਾਈਨ ਜ਼ਰੂਰ ਕਰਾ ਲਿਓ ਵੀ ਜਦੋਂ ਵੀ ਲੱਗੇ ਵੀ ਗਰੰਟੀ ਪੂਰੀ ਨਹੀਂ ਹੋ ਰਹੀ, ਉਹੀ ਸਾਈਨ ਉਹਨਾਂ ਨੂੰ ਦਿਖਾ ਦਿਓ ਵੀ ਤੁਸੀਂ ਆਹ ਗਰੰਟੀ ਜਿਹੜੀ ਦਿੱਤੀ ਸੀ, ਆਹ ਵੇਖੋ ਪੂਰੀ ਨਹੀਂ ਹੋਈ ਅਜੇ ਤੱਕ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।